ਇੱਕ ਕੋਠੀ ਵਿੱਚ ਫਾਈਨੈਂਸ ਕੰਪਨੀ ਖੁੱਲ੍ਹਦੀ ਹੈ, ਲੋਕਾਂ ਤੱਕ ਤੱਕ ਜਿਹੜੀ ਅਪਰੋਚ ਕੀਤੀ ਜਾਂਦੀ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਹੈ, ਭਰੋਸਾ ਜਿੱਤਿਆ ਜਾਂਦਾ ਹੈ, ਫਾਈਲ ਵੀ ਭਰਵਾਈ ਜਾਂਦੀ ਹੈ ਕਿ ਤੁਹਾਨੂੰ ਲੋਨ ਦਿੱਤਾ ਜਾਊਗਾ, ਜਿਹੜੀ ਕਿਸ਼ਤ ਛੋਟੀ ਹੋਊਗੀ, ਜਿਹੜਾ ਲੋਨ ਦੇ ਉੱਤੇ ਵਿਆਜ ਪੈਂਦਾ ਉਹ ਦਰ ਘੱਟ ਹੋਊਗੀ। ਫਾਈਲਾਂ ਭਰਵਾ ਲਈਆਂ ਜਾਂਦੀਆਂ, ਪਿੰਡ ਪਿੰਡ ਤੱਕ ਅਪਰੋਚ ਕੀਤੀ ਜਾਂਦੀ ਔਰ ਆਹ ਕੋਠੀ ਦੇ ਉੱਤੇ ਬੋਰਡ ਵੀ ਲੱਗ ਜਾਂਦੇ ਆ। ਆਹ ਬਾਜ਼ਾਂ ਨੇ ਚਾਰ ਸੌ ਵੀਹ ਲੋਕਾਂ ਨੇ ਨਾਮ ਹੀ ਆਸਥਾ ਰੱਖਤਾ ਕਿ ਗਰੀਬ ਬੰਦੇ ਦੇ ਮਨ 'ਚ ਇੱਕ ਆਸ ਜਗਾਈ ਜਾਵੇ, ਲਾਲਚ ਵੀ ਦਿੱਤਾ ਜਾਂਦਾ, ਭਰੋਸਾ ਵੀ ਜਿੱਤਿਆ ਜਾਂਦਾ, ਬੰਦੇ ਵੀ ਵਿੱਚ ਪਾਏ ਜਾਂਦੇ ਆ, ਕਮਿਸ਼ਨ ਦੇਵਾਂਗੇ। ਔਰ ਉਸ ਤੋਂ ਬਾਅਦ ਜਿਹੜੇ ਆ ਮਾਸੂਮ ਲੋਕ ਆ, ਜਿਹੜੇ ਲੋਕ ਜਲਦੀ ਭਰੋਸਾ ਕਰ ਲੈਂਦੇ ਆ, ਇੱਦਾਂ ਸਰਕਾਰਾਂ 'ਤੇ ਭਰੋਸਾ ਕਰ ਲੈਂਦੇ, ਇੱਦਾਂ ਪ੍ਰਾਈਵੇਟ ਬੰਦੇ 'ਤੇ ਕਰ ਲੈਂਦੇ ਆ ਔਰ ਹੁਣ ਲੁੱਟ ਹੋ ਗਏ ਆ।
ਤਿੰਨ ਪੰਜ ਹੋਈ ਹੋਈ ਅਸੀਂ ਉਹ ਵੀ ਚਲਾ ਦੇਵਾਂਗੇ। ਇਸ ਲਾਲਚ ਨੂੰ ਸਾਰੇ ਜਿਹੜੇ ਗਰੁੱਪ ਤਿਆਰ ਹੋ ਗਏ।
ਪਰ ਇੱਕ ਗੱਲ, ਇਹਨਾਂ 'ਚ ਕੋਈ ਵਿਜੇ ਮਾਲੀਆ ਤਾਂ ਨਹੀਂ ਖੜਾ ਜਾਂ ਕੋਈ ਨੀਰਵ ਮੋਦੀ ਤਾਂ ਨਹੀਂ ਖੜਾ।
ਇਹ ਤਾਂ ਮਜ਼ਦੂਰ ਪਾਰਟੀ ਆ ਜੀ, ਇਹ ਸਰ ਮਜ਼ਦੂਰ ਪਾਰਟੀ ਆ।
ਇਹ ਉਹੀ ਲੋਕ, ਇਹ ਉਹੀ ਲੋਕ ਆ ਜਿਹੜੇ ਹੈਂਡ ਟੂ ਮਾਊਥ ਆ, ਹਨਾ, ਜਿਨ੍ਹਾਂ ਦੇ ਘਰਾਂ ਵਿੱਚ ਚੁੱਲ੍ਹਾ ਮਸੀਂ ਚੱਲਦਾ।
ਹਾਂਜੀ ਹਾਂਜੀ ਹਾਂ, ਬਸ
ਇਹ ਜੋ ਜਦੋਂ ਫਾਈਲ ਭਰਵਾਉਂਦੇ ਸੀ ਕਿੰਨੇ ਰੁਪਏ ਲਏ ਗਏ ਆ?
ਬੋਰ ਫੋਨ ਬੰਦ। ਸਾਢੇ ਬਾਈ ਸੌ ਰੁਪਇਆ ਜੀ, ਸਾਢੇ ਬਾਈ ਬਾਈ ਸੌ ਰੁਪਇਆ ਸਾਰਿਆਂ ਤੋਂ ਲਿਆ।
ਸਾਢੇ ਬਾਈ ਸੌ। ਕੋਈ ਰਿਸ਼ਵਤ ਵੀ ਦਿੱਤੀ, ਅੰਡਰ ਦਾ ਟੇਬਲ ਵੀ ਦਿੱਤੇ ਗਈਆਂ ਨੇ?
ਨਹੀਂ, ਕੁਛ ਨਹੀਂ, ਕੁਛ ਨਹੀਂ, ਨਹੀਂ
ਪੰਜ ਸੌ ਰੁਪਏ ਸਰ।
ਐਕਸਟਰਾ ਦਿੱਤਾ ਕਿ ਛੇਤੀ ਕੰਮ ਕਰਾ ਲਓ।
ਹਾਂਜੀ, ਐਕਸਟਰਾ। ਹਾਂਜੀ ਹਾਂਜੀ।
ਹੂੰ ਤੁਸੀਂ
ਬਾਈ ਸੌ ਪੰਜਾਹ ਰੁਪਏ ਕਿਸ਼ਤ ਲ ਦੱਸੀ ਉਹਨਾਂ ਨੇ ਅਤੇ ਸਾਡੇ ਦਸ ਮੈਂਬਰ ਸੀ ਪਿੰਡ ਕੋਟ ਰਾਂਝੇ ਤੋਂ ਭਾਅ ਜੀ।
ਹੂੰ ਹੂੰ
ਮੈਂ ਵੀ ਹੁਣ ਕੰਮ 'ਤੇ ਲੱਗਿਆ ਸੀਗਾ, ਮੈਂ ਕਿਹਾ ਪੈਸੇ ਖਾਤੇ 'ਚ ਆਏ ਨਹੀਂ, ਜਾ ਕੇ ਦੇਖ ਕੇ ਆਉਣੇ, ਨੰਬਰ ਉਹਨਾਂ ਦਾ ਲਾਉਂਦੇ ਅਤੇ ਨੰਬਰ ਲੱਗਦਾ।
ਬੜੇ ਸੀਗੇ, ਇਹ ਲੋਕ ਲੱਗਾ ਜੀ।
ਅੱਛਾ ਜੀ।
ਹਾਂਜੀ ਹਾਂਜੀ, ਇੱਥੋਂ ਅਸੀਂ ਗਏ, ਇੱਥੋਂ ਆਏ।
ਲੋਕਾਂ ਨੂੰ ਇਕੱਠੇ ਕੀਤਾ, ਕਿਉਂਕਿ ਮੇਰੇ ਸੁਣਨ ਚ ਆਇਆ ਸੈਂਕੜੇ ਲੋਕ ਆ ਜਿਨ੍ਹਾਂ ਨੂੰ ਚੂਨਾ ਲਾ ਕੇ ਉਹ ਭੱਜੇ ਆ।
ਬਹੁਤ ਆ ਜੀ, ਬਹੁਤ ਆ। ਗੜ੍ਹ ਸ਼ੰਕਰ, ਸੈਲਾ, ਮਾਲਪੁਰ, ਕੋਟ ਫਤੂਹੀ, ਸਾਰੇ ਪਾਸੇ ਗਏ।
ਇੱਕ ਬਹੁਤ
ਜਾਲੜੇ ਤੋਂ ਵੀ ਆ ਨਾ, ਜਾਲੜੇ ਤੋਂ ਵੀ ਆਏ ਬਹੁਤ
ਮਤਲਬ ਕੋਈ ਪਿੰਡ
ਮਤਲਬ ਰਾਹੋਂ
ਮੈਂਬਰ ਆਏ ਸੀਗੇ, ਕੋਈ ਪਿੰਡ ਨਹੀਂ ਇਹਨਾਂ ਨੇ
ਛੱਡਿਆ ਹੀ ਨਹੀਂ।
ਰਾਹੋਂ ਤੋਂ ਗੋਰਖਪੁਰ ਤੋਂ ਸੀਗੀਆਂ ਭਾਜੀ ਦਸ ਕੁ ਜਣੀਆਂ
ਛੱਡਿਆ।
ਅੱਛਾ,
ਜਿੱਦਾਂ, ਉਹ ਵੀ ਵਿਚਾਰੀਆਂ ਮੈਨੂੰ ਸਵੇਰੇ ਫੋਨ ਆਇਆ, ਜਿੱਦਾਂ ਆਪਣੀ ਇੱਥੇ ਸ਼ੋਪ ਆ ਭਾਜੀ, ਉਹ ਕਹਿੰਦੇ ਵੀ ਭਾਜੀ ਦੇਖਿਓ ਵੀ ਮਤਲਬ ਹੈਗੀ ਵੀ ਬੰਦ। ਉਹ ਜਦੋਂ ਮੈਂ ਦੇਖਿਆ ਸੀ ਬੰਗਿਆਂ ਤੋਂ ਉੱਥੇ ਗਿਆ ਮੈਂ ਤੇ ਭਾਜੀ ਦੇਖਿਆ ਇੱਥੇ ਤਾਂ ਸਾਰਾ ਕੁਝ ਲਿਖਿਆ।
ਆਹ ਦੇਖੋ, ਆਹ ਫਾਈਲ ਤਿਆਰ ਕੀਤੀ ਜਾਂਦੀ ਸੀ।
ਬਸ ਓਨਲੀ ਆਹ ਫਾਈਲ ਦਿੱਤੀ ਜੀ, ਬਸ।
ਆਹ ਰਸੀਦਾਂ ਜੀ ਦੇਖ ਲਓ, ਆਹ ਰਸੀਦਾਂ ਸਾਰੀਆਂ ਜਾਲੀ ਹੈ ਜੀ। ਆਹ ਫਾਈਲਾਂ ਦੇ ਕੇ ਤਾਂ ਭਰੋਸਾ ਦੇ ਦਿੱਤਾ ਉਹਨਾਂ ਨੂੰ, ਫਿਰ ਸਾਡੀ ਬੈਂਕ ਆ ਜੀ।
ਹੂੰ ਆਹ ਆਪਾਂ ਇੱਕ ਵਾਰੀ ਦਿਖਾ ਦਈਏ ਜੀ। ਆਹ ਜੀ ਆਸਥਾ ਮਾਈਕਰੋ ਫਾਈਨੈਂਸ ਪ੍ਰਾਈਵੇਟ ਲਿਮਟਿਡ ਹੈ।
ਉਹ ਕੁੜੀ ਦੀ ਡਾਇਲਸਿਸ ਹੁੰਦੀ ਸੀਗੀ, ਦੇਖੋ ਉਹ ਸਾਢੇ ਬਾਈ ਸੌ ਰੁਪਈਆ ਦੇ ਕੇ ਗਈ, ਕਿੰਨੀ ਮਜਬੂਰ ਹੋਊਗੀ ਕੁੜੀ ਉਹ।
ਮਰੀਜ਼ ਨੇ ਤਾਂ ਤਾਂ ਦਿੱਤੇ ਹੋਣ ਕਿ ਪੈਸੇ ਜੂਗਾ ਇਲਾਜ ਹੋ ਜਾਊ,
ਹਾਂ, ਦੇਖੋ ਉਹਨੂੰ ਕਿੰਨੀ ਆਸ ਹੋਊਗੀ ਵੀ ਅੱਜ ਮੈਂ ਖਰੇ ਉਹਨੇ ਮੈਡੀਸਨ ਲੈਣੀ ਹੋਵੇ, ਕੀ ਉਹਦੀ ਘਰ ਦੀ ਪ੍ਰੋਬਲਮ ਹੋਵੇ, ਉਹ ਕੁੜੀ ਵੀ ਸਾਢੇ ਬਾਈ ਸੌ ਰੁਪਈਆ ਜਮ੍ਹਾਂ ਕਰਾ ਕੇ ਗਈ।
ਇਲਾਜ।
ਇਹਨਾਂ ਬੰਦਿਆਂ ਦਾ ਕਿੱਥੋਂ ਭਲਾ ਹੋ ਜਾਊਗਾ ਜੀ?
ਦੇਖੋ ਇਹ ਇਹ ਲੋਕ ਰੱਬ 'ਚ ਨਹੀਂ ਨਾ ਮੰਨਦੇ, ਇਹ ਲੋਕ ਤਾਂ ਸਿਰਫ ਲਾਲਚ ਇਹਨਾਂ ਦੇ ਇੰਨਾ ਵਧਿਆ ਹੁੰਦਾ ਕਿ ਲੋਕਾਂ ਨੂੰ ਠੱਗਣਾ ਕਿ।
ਨਹੀਂ ਜੀ ਨਹੀਂ। ਸਰ, ਸਾਰਿਆਂ ਨੇ ਸਲਾਹ ਕੀਤੀ ਹੈ ਵੀ ਅਸੀਂ ਸਵੇਰੇ ਇੱਕ ਐਪਲੀਕੇਸ਼ਨ ਮਾਨਯੋਗ ਐਸ ਐਸ ਪੀ ਸਾਹਿਬ ਉਹਨਾਂ ਦੇ ਦਫ਼ਤਰ ਸਾਰੇ ਇਕੱਠੇ ਹੋ ਕੇ ਜਾਵਾਂਗੇ ਜੀ, ਅਤੇ ਉਹਨਾਂ ਨੂੰ ਆਪਾਂ ਬੇਨਤੀ ਕਰਾਂਗੇ ਵੀ ਜਿਹੜੇ ਇਹ ਸਾਡੇ ਘੱਟੋ ਘੱਟ ਨਹੀਂ ਹਜ਼ਾਰ ਬੰਦੇ ਨਾਲ ਫਰੋਡ ਹੋਇਆ।
ਅੱਛਾ, ਬੰਦੇ ਹੋਰ ਆਈ ਜਾਂਦੇ ਆ।
ਹਾਂਜੀ ਹਾਂਜੀ, ਆਈ ਜਾਂਦੇ ਆ ਜੀ, ਆਈ ਜਾਂਦੇ, ਸੈਲੇ ਤੋਂ ਵੀ ਆ ਕੇ ਗਏ ਸਵੇਰੇ। ਅਤੇ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਉਹਨਾਂ ਨੂੰ ਵੀ ਬੇਨਤੀ ਹੈ ਵੀ ਇਹ ਜਿਹੜੇ ਫਰੋਡ ਬੰਦੇ ਆ ਅਤੇ ਇਹਨਾਂ ਨੂੰ ਜਿਹੜੀ।
ਦਿੱਤੀ ਸੀਗੀ ਕਿ ਉਹਨਾਂ ਨਾਲ ਤੁਹਾਡਾ ਕੋਈ ਐਗਰੀਮੈਂਟ ਹੋਇਆ ਸੀ?
ਹਜੇ ਤੱਕ ਕਿਰਾਏ ਤੇ ਦਿੱਤੀ ਨਹੀਂ, ਕਿ ਅੱਜ ਦੀ ਪਹਿਲੀ ਤਰੀਕ ਨੂੰ ਦੇਣੀ ਹੈ। ਹਜੇ ਤੱਕ ਕਿਰਾਏ ਤੇ ਜਿਹੜੀ ਤਿੰਨ ਚਾਰ ਦਿਨ ਵਾਸਤੇ ਸਫਾਈ ਵਾਸਤੇ ਦਿੱਤੀ ਆ।
ਨਹੀਂ, ਪਰ ਤੁਸੀਂ ਵੈਰੀਫਾਈ ਉਹਨਾਂ ਦਾ ਆਧਾਰ ਕਾਰਡ, ਕੋਈ ਕੰਟਰੈਕਟ ਸਾਈਨ ਕੀਤਾ, ਕੋਈ ਐਗਰੀਮੈਂਟ ਕੋਈ ਚੈੱਕ ਕੀਤਾ ਸੀ ਕਿ ਨਹੀਂ ਕੀਤਾ ਸੀ ਜੀ? ਕੋਈ ਆਧਾਰ ਕਾਰਡ ਉਹਨਾਂ ਦਾ?
ਸੂਰੀ ਸਾਹਿਬ, ਗੱਲ ਇਸ ਤਰ੍ਹਾਂ ਸੀਗੀ, ਅਸੀਂ ਨਾ ਅੱਜ ਪਹਿਲੀ ਤਰੀਕ ਸੀ, ਅੱਜ ਤੋਂ ਐਗਰੀਮੈਂਟ ਦੇ ਕੋਠੀ ਕਿਰਾਏ ਤੇ ਦੇਣੀ ਸੀ।
ਹੂੰ ਪਰ
ਉਹ ਕੋਠੀ ਸਿਰਫ ਸਫਾਈ ਕਰਨ ਵਾਸਤੇ ਚਾਰ ਪੰਜ ਦਿਨ ਵਾਸਤੇ ਤੁਹਾਨੂੰ ਸਫਾਈ ਸਫਾਈ ਕਰ ਲੈਂਦੇ ਹੋ ਤੇ ਪਹਿ-
ਕਿ ਲਾਲਚ ਦੇ ਕੇ, ਭਰੋਸਾ ਜਿੱਤ ਕੇ ਚਾਰ ਸੌ ਵੀਹ ਬੰਦੇ ਖੇਡ ਗਏ ਨੇ ਖੇਲ ਮੀਆਂ। ਵਿਸ਼ਵਾਸ ਦਵਾਇਆ ਸੀ ਕਿ ਤੁਹਾਡੇ ਘਰ ਨੂੰ ਰੁਸ਼ਨਾਵਾਂਗੇ, ਪਰ ਦੀਵੇ ਚੋਂ ਹੀ ਕੱਢ ਕੇ ਲੈ ਗਏ ਨੇ ਤੇਲ ਮੀਆਂ, ਦੀਵੇ ਚੋਂ ਹੀ ਚੋਰ ਕੱਢ ਕੇ ਲੈ ਗਏ ਨੇ ਤੇਲ ਮੀਆਂ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ Nawanshahr ਬਰਨਾਲਾ ਰੋਡ ਵਾਹਿਗੁਰੂ ਨਗਰ ਮੌਜੂਦ ਹਾਂ, ਚਾਰ ਨੰਬਰ ਗਲੀ ਹੈ। ਔਰ ਇੱਥੇ ਪਤਾ ਲੱਗਦਾ ਹੈ ਕਿ ਕੁਝ ਕੁ ਦਿਨ ਪਹਿਲਾਂ, ਮਹੀਨੇ ਤੋਂ ਵੀ ਘੱਟ ਸਮੇਂ ਦੇ ਵਿੱਚ ਇੱਥੇ ਇੱਕ ਕੋਠੀ ਵਿੱਚ ਫਾਈਨੈਂਸ ਕੰਪਨੀ ਖੁੱਲ੍ਹਦੀ ਹੈ। ਲੋਕਾਂ ਤੱਕ ਤੱਕ ਜਿਹੜੀ ਅਪਰੋਚ ਕੀਤੀ ਜਾਂਦੀ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਾਂਦਾ ਹੈ, ਭਰੋਸਾ ਜਿੱਤਿਆ ਜਾਂਦਾ ਹੈ, ਫਾਈਲ ਵੀ ਭਰਵਾਈ ਜਾਂਦੀ ਹੈ ਕਿ ਤੁਹਾਨੂੰ ਲੋਨ ਦਿੱਤਾ ਜਾਊਗਾ, ਜਿਹੜੀ ਕਿਸ਼ਤ ਛੋਟੀ ਹੋਊਗੀ, ਜਿਹੜਾ ਲੋਨ ਦੇ ਉੱਤੇ ਵਿਆਜ ਪੈਂਦਾ ਉਹ ਦਰ ਘੱਟ ਹੋਊਗੀ। ਫਾਈਲਾਂ ਭਰਵਾ ਲਈਆਂ ਜਾਂਦੀਆਂ, ਪਿੰਡ ਪਿੰਡ ਤੱਕ ਅਪਰੋਚ ਕੀਤੀ ਜਾਂਦੀ ਔਰ ਆਹ ਕੋਠੀ ਦੇ ਉੱਤੇ ਬੋਰਡ ਵੀ ਲੱਗ ਜਾਂਦੇ ਆ। ਆਹ ਤਾਂ ਕੁਝ ਕੁ ਲੋਕ ਇੱਥੇ ਮੌਜੂਦ ਨੇ, ਪਰ ਦਰਜਨਾਂ ਸੈਂਕੜੇ ਲੋਕ ਹੋਰ ਵੀ ਕਈ ਪਿੰਡਾਂ 'ਚ ਹੋ ਸਕਦੇ ਜਿਨ੍ਹਾਂ ਨਾਲ ਧੋਖਾ ਹੋਇਆ। ਔਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿਹੜਾ ਪ੍ਰਾਪਰਟੀ ਦਾ ਓਨਰ ਹੈ, ਉਹਨਾਂ ਨੇ ਕੀ ਕੋਈ ਐਗਰੀਮੈਂਟ ਕੀਤਾ ਸੀ ਕਿ ਨਹੀਂ ਕੀਤਾ ਸੀ, ਕੀ ਕੋਈ ਜਾਂਚ ਕੀਤੀ ਸੀ ਕਿ ਨਹੀਂ ਕੀਤੀ ਸੀ, ਕੋਈ ਬੈਕਗਰਾਉਂਡ ਵੈਰੀਫਿਕੇਸ਼ਨ ਕੀਤੀ ਸੀ ਕਿ ਨਹੀਂ ਕੀਤੀ ਸੀਗੀ ਕੋਠੀ ਰੈਂਟ ਤੇ ਦੇਣ ਤੋਂ ਪਹਿਲਾਂ, ਕਿਉਂਕਿ ਇਹ ਰੈਂਟਲ ਜਿਹੜਾ ਰੈਜ਼ੀਡੈਂਸ਼ੀਅਲ ਯੂਜ਼ ਵਾਸਤੇ ਨਹੀਂ ਸੀ ਦਿੱਤੀ ਗਈ, ਕਮਰਸ਼ੀਅਲ ਯੂਜ਼ ਵਾਸਤੇ ਦਿੱਤੀ ਗਈ ਸੀ। ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਵੈਰੀਫਾਈ ਕਰਨੀਆਂ ਬਹੁਤ ਜ਼ਰੂਰੀ ਆ ਕਿ ਆਰ ਆਰ ਬੀ ਆਈ ਦੇ ਅੰਡਰ ਜਿਹੜੀ ਉਹ ਆਸਥਾ ਆਪਣੀ ਫਾਈਨੈਂਸ ਕੰਪਨੀ ਦੱਸਦੇ ਉਹ ਰਜਿਸਟਰਡ ਹੈ ਕਿ ਨਹੀਂ ਆ, ਐਨ ਬੀ ਐਫ ਐਸ ਦੇ ਨੋਰਮਸ ਉਹ ਫੁੱਲਫਿਲ ਕਰਦੇ ਆ ਕਿ ਨਹੀਂ ਕਰਦੇ ਆ। ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖਣਾ ਹੁੰਦਾ। ਤਾਂ ਲੋਕ ਪਰੇਸ਼ਾਨ ਨੇ, ਆਪਣੀ ਦਿਹਾੜੀ ਛੱਡ ਕੇ ਆਏ ਆ, ਆਪਣੇ ਪਰਿਵਾਰ ਨੂੰ ਛੱਡ ਕੇ ਆਏ, ਆਸ ਦਿੱਤੀ ਗਈ ਸੀ ਇਹਨਾਂ ਨੂੰ ਔਰ ਇਹਨਾਂ ਦੀ ਆਸ ਵੀ ਲੁੱਟੀ ਗਈ ਆ। ਦੇਖੋ, ਚੋਰਾਂ ਨੇ, ਧੋਖੇਬਾਜ਼ਾਂ ਨੇ, ਚਾਰ ਸੌ ਵੀਹ ਲੋਕਾਂ ਨੇ ਨਾਮ ਹੀ ਆਸਥਾ ਰੱਖਤਾ ਕਿ ਗਰੀਬ ਬੰਦੇ ਦੇ ਮਨ 'ਚ ਇੱਕ ਆਸ ਜਗਾਈ ਜਾਵੇ, ਲਾਲਚ ਵੀ ਦਿੱਤਾ ਜਾਂਦਾ, ਭਰੋਸਾ ਵੀ ਜਿੱਤਿਆ ਜਾਂਦਾ, ਬੰਦੇ ਵੀ ਵਿੱਚ ਪਾਏ ਜਾਂਦੇ ਆ, ਕਮਿਸ਼ਨ ਦੇਵਾਂਗੇ। ਔਰ ਉਸ ਤੋਂ ਬਾਅਦ ਜਿਹੜੇ ਆ ਮਾਸੂਮ ਲੋਕ ਆ, ਜਿਹੜੇ ਲੋਕ ਜਲਦੀ ਭਰੋਸਾ ਕਰ ਲੈਂਦੇ ਆ, ਇੱਦਾਂ ਸਰਕਾਰਾਂ ਤੇ ਭਰੋਸਾ ਕਰ ਲੈਂਦੇ, ਇੱਦਾਂ ਪ੍ਰਾਈਵੇਟ ਬੰਦੇ ਤੇ ਕਰ ਲੈਂਦੇ ਆ ਔਰ ਹੁਣ ਲੁੱਟ ਹੋ ਗਏ ਆ। ਰਾਹੋਂ ਤੋਂ ਭਾਜੀ ਹੁਣੀ ਨਾਲ ਨੇ, ਬਹੁਤ ਸਾਰੇ ਲੋਕ ਨੇ, ਸਾਰਿਆਂ ਨਾਲ ਇੱਕ ਇੱਕ ਕਰਕੇ ਗੱਲਬਾਤ ਕਰਾਂਗੇ। ਪਰ ਤੁਸੀਂ ਆਪਣੀ ਕਹਾਣੀ ਸੁਣਾਓ ਜੀ, ਤੁਹਾਡੇ ਤੱਕ ਕਿਵੇਂ ਅਪਰੋਚ ਕੀਤੀ ਗਈ ਔਰ ਤੁਹਾਨੂੰ ਕਿਵੇਂ ਲੁੱਟ ਦਾ ਨਿਸ਼ਾਨਾ ਬਣਾਇਆ ਇਹਨਾਂ ਨੇ?
ਸਰ ਜੀ, ਉਹਨਾਂ ਨੇ ਸਾਡੇ ਕੋਲ ਗਏ, ਮੈਂ ਇੱਕ ਛੋਟਾ ਮੋਟਾ ਕਰਿਆਨੇ ਦੀ ਦੁਕਾਨ ਕਰਦਾ।
ਠੀਕ ਹੈ।
ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ, ਮੈਂ ਬੁਲਾਈ ਉਹਨਾਂ ਨੂੰ। ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਇੱਦਾਂ ਕਰਕੇ ਇੱਕ ਫਾਈਨੈਂਸ ਖੋਲ੍ਹੀ ਆ Nawanshahr ਤੇ ਅਸੀਂ ਬੁੜੀਆਂ ਨੂੰ ਲੋਨ ਦਿੰਨੇ ਆ। ਸਾਨੂੰ ਪਤਾ ਲੱਗਾ ਮਹੱਲੇ 'ਚੋਂ ਕਿ ਤੁਸੀਂ ਵੀ ਗਰੁੱਪ ਚਲਾਉਂਦੇ ਇੱਥੇ।
ਮੈਂ ਕਿਹਾ ਹਾਂ ਸਰ, ਅਸੀਂ ਚਲਾਉਂਦੇ ਵੀ, ਅਸੀਂ ਇੱਕ ਦੋ ਬੈਂਕਾਂ ਦਾ ਚਲਾਉਂਦੇ ਆ ਵੀ ਉਹਨਾਂ ਦਾ ਸਾਡਾ ਰੂਟੀਨ ਵਧੀਆ ਚੱਲਦੀ ਆ। ਬਸ ਇਸ ਹਿਸਾਬ ਨਾਲ ਸਾਨੂੰ ਨਹੀਂ ਝਾਂਸੇ 'ਚ ਲੈ ਲਿਆ। ਦੂਏ ਇੱਕ ਦਿਨ ਬਾਅਦ ਸਾਨੂੰ ਉਹ ਮੇਰਾ ਫੋਨ ਨੰਬਰ ਲੈ ਗਏ, ਕਿਤੋਂ ਵੀ ਉਹਨਾਂ ਨੇ ਇਕੱਠਾ ਕਰ ਲਿਆ ਵੀ ਉਹਨਾਂ ਨੇ ਮੇਰਾ ਨਾਂ ਵੀ ਲਿਆ, ਮੇਰਾ ਨਾਂ ਕੇਵਲ ਚੰਦ ਆ।
ਇਹਦਾ ਮਤਲਬ ਕਿਤੋਂ ਡਾਟਾ ਇਕੱਠਾ ਕੀਤਾ ਹੋਊਗਾ ਉਹਨਾਂ ਨੇ।
ਮੈਨੂੰ ਕਹਿੰਦੇ ਤੂੰ ਕੇਵਲ? ਮੈਂ ਕਿਹਾ ਹਾਂਜੀ ਹਾਂ। ਤੇ ਉਹਨਾਂ ਨੇ ਮੈਨੂੰ ਪੁੱਛਿਆ ਸਾਰਾ ਕੁਛ, ਮੈਂ ਦੱਸਤਾ। ਮੈਂ ਕਿਹਾ ਹਾਂਜੀ ਸੀਗਾ, ਚੱਲਦੀਆਂ ਹੈਗੀ ਸਾਡੇ ਕੋਲ, ਪਰ ਅਸੀਂ ਇੱਕ ਦੋ ਬੈਂਕਾਂ ਨਾਲ ਕੰਟੈਕਟ ਆ, ਦਸ ਕੁ ਸਾਲ ਤੋਂ ਚੱਲਦੀ ਆ, ਸਾਡਾ ਵਧੀਆ ਚੱਲਦਾ। ਉਹ ਕਹਿੰਦੇ ਨਹੀਂ, ਸਾਡੇ ਨਾਲ ਵੀ ਤੁਸੀਂ ਕਰਕੇ ਦੇਖਿਓ, ਵਧੀਆ ਕਰਦੇ ਨਾ। ਮੈਂ ਬਥੇਰਾ ਕੀਤਾ ਸੀ ਮਾੜਾ ਮੋਟਾ ਉਹਨਾਂ ਨਾਲ ਵੀ ਫਲਾਨੀ ਬੰਦਾ ਲੁੱਟ ਕੇ ਲੈ ਗਿਆ, ਫਲਾਣੇ ਤੋਂ ਇੱਦਾਂ ਲੁੱਟ ਕੇ ਲੈ ਗਿਆ ਨਾ ਜੀ, ਬਈ ਕੋਈ ਸਿਬਲ ਚੈੱਕ ਕਰਨ ਦੇ ਲਾਲਚ ਵਿੱਚ ਲੁੱਟ ਕੇ ਲੈ ਗਿਆ। ਉਹ ਬੰਦੇ ਕਹਿੰਦੇ ਨਹੀਂ, ਤੁਸੀਂ ਸਾਡੇ ਸਾਨੂੰ ਆਈਡੀ ਪ੍ਰੂਫ ਦਿਖਾ ਲੈਣ ਲੱਗ ਪਏ।
ਅੱਛਾ, ਇਹ ਵੀ ਬਹਿਕਾਵਾ ਦਿੰਦੇ ਕਿ ਸਿਬਲ ਮਾੜਾ ਹੋਵੇ ਤਾਂ ਵੀ ਦੇ ਦੇਣਾ ਆ।
ਸਿਬਲ ਮਾੜਾ ਹੋਵੇ, ਲਗਭਗ ਲਗਭਗ ਜ਼ਿਆਦਾ ਅੱਜ ਜਿਹੜੀਆਂ ਸਿਬਲ ਮਾੜੇ ਵਾਲੀਆਂ ਚੁੱਕਿਆ ਉਹਨਾਂ ਨੇ ਉਹੀ ਡਾਟਾ ਵੀ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਕੋਈ ਮਾੜਾ ਇੱਕ ਅੱਧੇ ਦੀ ਕਿਸ਼ਤ ਤਿੰਨ ਪੰਜ ਹੋਈ ਹੋਈ ਅਸੀਂ ਉਹ ਵੀ ਚਲਾ ਦੇਵਾਂਗੇ।
ਹੂੰ
ਇਸ ਲਾਲਚ ਨੂੰ ਸਾਰੇ ਜਿਹੜੇ ਗਰੁੱਪ ਤਿਆਰ ਹੋ ਗਏ।
ਪਰ ਇੱਕ ਗੱਲ ਹੈ, ਇਹਨਾਂ 'ਚ ਕੋਈ ਵਿਜੇ ਮਾਲੀਆ ਤਾਂ ਨਹੀਂ ਖੜਾ ਜਾਂ ਕੋਈ ਨੀਰਵ ਮੋਦੀ ਤਾਂ ਨਹੀਂ ਖੜਾ।
ਇਹ ਤਾਂ ਮਜ਼ਦੂਰ ਪਾਰਟੀ ਆ ਜੀ, ਇਹ ਸਰ ਮਜ਼ਦੂਰ ਪਾਰਟੀ ਆ।
ਇਹ ਉਹੀ ਲੋਕ ਇਹ ਉਹੀ ਲੋਕ ਆ ਜਿਹੜੇ ਹੈਂਡ ਟੂ ਮਾਊਥ ਆ, ਹਨਾ, ਜਿਨ੍ਹਾਂ ਦੇ ਘਰਾਂ ਵਿੱਚ ਚੁੱਲ੍ਹਾ ਮਸੀਂ ਚੱਲਦਾ।
ਹਾਂਜੀ ਹਾਂਜੀ ਹਾਂ, ਬਸ
ਇਹ ਉਹ ਲੋਕ ਨੇ, ਕਿਸ਼ਤ ਟੁੱਟੇ ਜਾਂਦੀ ਹੈ।
ਹਾਂਜੀ ਹਾਂਜੀ
ਸਰਕਾਰਾਂ ਵੀ ਵਾਅਦੇ ਕਰ ਦਿੰਦੀਆਂ ਕਿ ਅਸੀਂ ਇੱਕ ਹਜ਼ਾਰ ਰੁਪਏ ਦੇਵਾਂਗੇ ਜੀ, ਨੌਕਰੀ ਦੇਵਾਂਗੇ। ਜਦ ਨੌਜਵਾਨ ਨਸ਼ਿਆਂ 'ਚ ਪੈ ਜਾਂਦੇ ਆ, ਘਰ ਬੜੀ ਔਖੀ ਨਾ ਔਖਾ ਹੋ ਕੇ ਚੱਲਦਾ, ਤਾਂ ਹੁਣ ਕਿਸ਼ਤ ਤਾਂ ਟੁੱਟੇ ਜਾਂਦੀ ਇੱਕ ਅੱਧੀ।
ਹਾਂਜੀ। ਫਿਰ ਇੱਦਾਂ ਝਾਂਸੇ ਰਹਿ ਕੇ ਸਾਨੂੰ ਕੀਤਾ। ਫਿਰ ਮੈਂ ਇੱਥੇ ਆ ਕੇ ਬੋਰਡ ਦੀ ਖਿੱਚ ਕੇ ਗਿਆ, ਮਿਲ ਕੇ ਗਿਆ ਬੁੱਧਵਾਰੀ। ਤੇ ਮੈਂ ਨਹੀਂ, ਮੈਂ ਆਪਣੇ ਕਲਾਇੰਟਾਂ ਨੂੰ ਕਿਹਾ ਸੀ ਕਿ ਇੱਕ ਵਾਰ ਮੈਨੂੰ ਜਾ ਕੇ ਦੇਖ ਕੇ ਆਣ ਦਿਓ, ਠੀਕ ਹੈਗੇ ਕਿ ਨਹੀਂ।
ਅੱਛਾ, ਤੁਸੀਂ ਆਪਣੇ ਵੱਲੋਂ ਜਿੰਨਾ ਕੁ ਪੁਖਤਾ ਕੰਮ ਕਰ ਸਕਦੇ ਸੀ।
ਦੇਖੋ ਅਸੀਂ ਹੁਣ ਇਹ ਬੁੱਧਵਾਰ ਦੀ ਬੁੱਧਵਾਰੀ ਮੈਂ ਆਇਆ ਮੈਂ, ਹਾਂਜੀ ਹਾਂ ਠੀਕ ਹੈ ਜੀ।
ਇਹ ਕਿੰਨੇ ਦਿਨ ਪਹਿਲਾਂ ਦੀ ਗੱਲ ਹੈ? ਅੱਛਾ, ਅੱਜ ਸ਼ੁੱਕਰਵਾਰ ਹੈ, ਪਰਸੋਂ ਦੀ ਗੱਲ ਹੈ।
ਮੈਂ ਆ ਕੇ ਫੋਟੋ ਖਿੱਚ ਕੇ ਗਿਆ ਤੇ ਫਿਰ ਉਹਨਾਂ ਨੇ ਇਹਨਾਂ ਨੂੰ ਬੁਲਾ ਲਿਆ, ਕਹਿੰਦੇ ਜੀ ਤੁਸੀਂ ਜਲਦੀ ਆ ਜਾਓ, ਤੁਹਾਡੇ ਭਰਨੇ ਆ। ਕੱਲ੍ਹ ਦੀ ਉਹਨੇ ਛੁੱਟੀ ਦੱਸੀ ਸੀ, ਉਹ ਕਹਿੰਦੇ ਤੁਹਾਨੂੰ ਸ਼ੁੱਕਰਵਾਰ ਨੂੰ ਦਸ ਵਜੇ ਪੈਸੇ ਪੈ ਜੂਗੇ।
ਹੂੰ
ਦਸ ਵਜੇ ਸਾਨੂੰ ਇਹ ਸੁਨੇਹੇ ਲੱਗ ਪਿਆ ਮਿਲਣ। ਉਹ ਕਹਿ ਰਹੇ ਆ ਭਾਈ ਸਾਡੇ ਫੋਨ ਬੰਦ।
ਅੱਛਾ, ਜਦੋਂ ਜਦੋਂ ਫਾਈਲ ਭਰਵਾਉਂਦੇ ਸੀ ਕਿੰਨੇ ਰੁਪਏ ਲਏ ਗਏ ਆ?
ਸਾਢੇ ਬਾਈ ਸੌ ਰੁਪਇਆ ਜੀ, ਸਾਢੇ ਬਾਈ ਬਾਈ ਸੌ ਰੁਪਇਆ ਸਾਰਿਆਂ ਤੋਂ ਲਿਆ।
ਸਾਢੇ ਬਾਈ ਸੌ। ਕੋਈ ਰਿਸ਼ਵਤ ਵੀ ਦਿੱਤੀ, ਅੰਡਰ ਦਾ ਟੇਬਲ ਵੀ ਦਿੱਤੇ ਗਈਆਂ ਨੇ?
ਨਹੀਂ ਕੁਛ ਨਹੀਂ, ਕੁਛ ਨਹੀਂ, ਨਹੀਂ
ਪੰਜ ਪੰਜ ਸੌ ਰੁਪਏ ਸਰ।
ਐਕਸਟਰਾ ਦਿੱਤਾ ਕਿ ਛੇਤੀ ਕੰਮ ਕਰਾ ਦਿਓ।
ਹਾਂਜੀ, ਐਕਸਟਰਾ। ਹਾਂਜੀ ਹਾਂਜੀ।
ਹੂੰ ਤੁਸੀਂ
ਬਾਈ ਸੌ ਪੰਜਾਹ ਰੁਪਏ ਕਿਸ਼ਤ ਲ ਦੱਸੀ ਉਹਨਾਂ ਨੇ ਅਤੇ ਸਾਡੇ ਦਸ ਮੈਂਬਰ ਸੀ ਪਿੰਡ ਕੋਟ ਰਾਂਝੇ ਤੋਂ ਭਾਅ ਜੀ।
ਹੂੰ ਹੂੰ
ਮੈਂ ਵੀ ਹੁਣ ਕੰਮ 'ਤੇ ਲੱਗਿਆ ਸੀਗਾ, ਮੈਂ ਕਿਹਾ ਪੈਸੇ ਖਾਤੇ 'ਚ ਆਏ ਨਹੀਂ, ਜਾ ਕੇ ਦੇਖ ਕੇ ਆਉਣੇ, ਨੰਬਰ ਉਹਨਾਂ ਦਾ ਲਾਉਂਦੇ ਅਤੇ ਨੰਬਰ ਲੱਗਦਾ ਨਹੀਂ ਗਾ।
ਹੂੰ
ਅਤੇ ਹੁਣ ਇੱਥੇ ਆਏ, ਦੁਪਹਿਰ ਦੀ ਰੈਸਟ ਹੋਈ ਹੈ ਇੱਕ ਘੰਟੇ ਦੀ, ਅਤੇ ਕੰਮ ਤੋਂ ਇੱਥੇ ਇੱਥੇ ਆ ਕੇ ਆਹ ਮਾਮਲਾ ਦੇਖਿਆ ਜੀ, ਪਤਾ ਨਹੀਂ ਸੀ।
ਹੂੰ ਤਾਂ ਤਕਲੀਫ ਤਾਂ ਹੁੰਦੀ ਹੈ ਮਨ ਨੂੰ।
ਤਕਲੀਫ ਤਾਂ ਹੁੰਦੀ ਹੈ ਜੀ, ਕੀ ਕਰਨਾ।
ਕਈ ਵੇਲੇ ਜੇਬ 'ਚ ਬਾਈ ਸੌ ਰੁਪਇਆ ਵੀ ਨਹੀਂ ਹੁੰਦਾ ਦਿਹਾੜੀ ਟੱਪੇ ਵਾਲੇ ਬੰਦੇ ਦੇ, ਉਹ ਵੀ ਕਿਸ ਤੋਂ ਫੜ ਕੇ।
ਸਰ ਹੈ ਵੀ ਨਹੀਂ। ਬਹੁਤ ਬਹੁਤ ਫੜ ਕੇ ਲਿਆਏ ਆ, ਬਹੁਤ ਬਹੁਤ ਫੜ ਕੇ ਲਿਆਏ ਆ, ਇੱਥੇ ਤੱਕ ਵੀ ਲਿਆਏ ਆ ਵੀ ਚੱਲ ਕੋਈ ਨਹੀਂ ਰੁਪਈਆ ਸੌ ਪੰਜਾਹ ਮੇਰੇ ਤੋਂ ਫਾਲਤੂ ਲੈ ਲਈ, ਦੋ ਦਿਨ ਦੀ ਖਾਤਰ ਦੇ ਦਿਓ।
ਹੂੰ ਅੱਛਾ, ਕਿੰਨੇ ਰੁਪਏ ਲੋਨ ਕਿਹਾ ਸੀ ਦੇਵਾਂਗੇ?
ਇਹੋ ਜਿਹੇ ਵੀ ਵਿੱਚ ਹੈਗੇ, ਕੀ ਕਰਨ ਕੋਈ। ਪੰਜਾਹ ਹਜ਼ਾਰ ਰੁਪਈਆ ਲੋਨ ਦੇਵਾਂਗੇ,
ਕਿਸ਼ਤ ਕਿੰਨੀ ਕਹੀ ਸੀ?
ਛੱਬੀ ਸੌ ਰੁਪਈਆ।
ਛੱਬੀ ਸੌ ਜੀ,
ਵਿਆਜ ਕਿੰਨਾ, ਵਿਆਜ ਦਰ ਕਿੰਨੀ ਦੱਸੀ ਸੀ?
ਬਾਰਾਂ ਹਜ਼ਾਰ ਚਾਰ ਸੌ ਜੀ।
ਚਾਰ ਸੌ ਰੁਪਈਆ ਜੀ।
ਸਾਲ ਦਾ?
ਹਾਂਜੀ ਨਹੀਂ ਨਹੀਂ ਦੋ ਸਾਲਾਂ ਦਾ ਟੋਟਲ ਟੋਟਲ ਵਿਆਜ ਬਾਰਾਂ ਹਜ਼ਾਰ ਚਾਰ ਸੌ ਰੁਪਈਆ ਕਹਿੰਦੇ ਸੀ ਬਾਈ ਸਾਢੇ ਬਾਈ ਬਾਈ ਸੌ ਤੁਹਾਡਾ ਲੱਗੂਗਾ।
ਹੂੰ ਦੋ ਸਾਲਾਂ ਦਾ। ਅੱਛਾ,
ਉਹਦੇ ਵਿੱਚ ਇੱਕ ਡੈਥ ਦਾ ਬੀਮਾ ਸੀ, ਇੱਕ ਹੈਲਥ ਦਾ ਬੀਮਾ ਸੀ, ਬੀਮੇ ਵੀ ਕੀਤੇ ਸੀਗੇ ਜੀ।
ਅੱਛਾ, ਨਾਲ ਬੀਮਾ ਵੀ ਕਰਦੇ ਸੀ।
ਇਹ ਉਹੀ ਪੈਸੇ ਫਾਈਲ ਚਾਰਜ, ਇਹੀ ਪੈਸੇ ਉਹਨਾਂ ਨੇ ਨਗਦ ਲਏ ਆ।
ਜਾਂ ਦੇਣਾ ਨਹੀਂ ਥੁੱਕਣਾ ਪਕੌੜੇ ਜਿੰਨੇ ਮਰਜ਼ੀ ਪਕਾਈ ਜਾਣ।
ਹਾਂਜੀ ਹਾਂ, ਬਸ। ਨਹੀਂ ਸਰ, ਕਿਹਾ ਸੀ ਅਸੀਂ, ਮੈਂ ਕਿਹਾ ਬੇਸ਼ੱਕ ਤੁਹਾਡੇ ਤੇ ਸਾਨੂੰ ਯਕੀਨ ਨਹੀਂ ਆਂਦਾ, ਸੌ ਪੰਜਾਹ ਨਹੀਂ ਤਾਂ ਪੰਜ ਪੰਜ ਸੌ ਰੁਪਇਆ ਐਕਸਟਰਾ ਕੱਟ ਲਓ, ਪਰ ਜਿੱਦਾਂ ਬਾਕੀ ਬੈਂਕਾਂ ਦੇ ਰਹੀਆਂ ਉਸੇ ਤਰ੍ਹਾਂ ਤੁਸੀਂ ਦੇਵੋ, ਵਿੱਚੋਂ ਪੈਸੇ ਕੱਟ ਕੇ ਦਿਓ ਸਾਨੂੰ।
ਅੱਛਾ ਬਈ, ਹੁਣ ਤੁਸੀਂ ਤਾਂ ਚਲੋ ਬੈਂਕਾਂ ਲਈ ਕੰਮ ਕਰਦੇ ਆ, ਤੁਸੀਂ ਤੁਹਾਡਾ ਇਹਨਾਂ ਨਾਲ ਲਿੰਕ ਬਣਿਆ, ਬਾਕੀ ਪਿੰਡ ਪਿੰਡ ਜਾ ਕੇ ਉਹਨਾਂ ਨੇ ਕਿੱਦਾਂ ਲੋਕਾਂ ਨੂੰ ਇਕੱਠੇ ਕੀਤਾ?
ਹਾਂਜੀ ਹਾਂ,
ਕਿਉਂਕਿ ਮੇਰੇ ਸੁਣਨ ਚ ਆਇਆ ਸੈਂਕੜੇ ਲੋਕ ਆ ਜਿਨ੍ਹਾਂ ਨੂੰ ਚੂਨਾ ਲਾ ਕੇ ਉਹ ਭੱਜੇ ਆ।
ਬਹੁਤ ਆ ਜੀ, ਬਹੁਤ ਆ। ਗੜ੍ਹ ਸ਼ੰਕਰ, ਸੈਲਾ, ਮਾਲਪੁਰ, ਕੋਟ ਫਤੂਹੀ, ਸਾਰੇ ਪਾਸੇ ਗਏ।
ਦੇਖੋ ਬਹੁਤ ਸਰ ਪਿੰਡ ਕੋਈ ਛੱਡੇ ਨਹੀਂ ਬੰਗਿਆਂ ਤੋਂ,
ਅੱਛਾ, ਨਾਲ ਦੀ ਨਾਲ ਸਕਰੀਨ ਤੇ ਇਹਨਾਂ ਇਸ ਜੀ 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 ਨਾਲ ਦੀ ਨਾਲ ਸਕਰੀਨ ਤੇ ਇਸ ਲੋਟੂ ਟੋਲੇ ਜੀ
ਸਵੇਰੇ ਕਾਮੇ ਤੋਂ ਕਾਮੇ ਤੋਂ ਆਇਆ ਬੰਦਾ ਇੱਥੇ ਸੀ ਖੜਾ, ਉਹ ਕਹਿੰਦਾ ਮੈਂ ਆਟੋ ਲੈ ਕੇ ਆਇਆ ਸੀ ਕਿ ਮੇਰੇ ਪਿੰਡ ਦੀਆਂ ਬੁੜੀਆਂ ਕਹਿੰਦੀਆਂ ਜਾ ਕੇ ਤੂੰ ਪਤਾ ਕਰ ਬਈ ਉਹ ਪੈਸੇ ਨਹੀਂ ਪਾਏ ਉਹਨਾਂ ਨੇ, ਕਿੱਦਾਂ ਹੈ ਵੀ ਉਹਨਾਂ ਦੇ ਫੋਨ ਬੰਦ ਆਂਦਾ। ਉਹ ਵੀ ਮੈਨੂੰ ਮਿਲ ਕੇ ਗਿਆ।
ਹਾਂਜੀ ਮੈਨੂੰ ਵੀ ਆਇਆ।
ਮਤਲਬ ਮਤਲਬ ਆਪਾਂ ਆਪਾਂ ਸਮਝਦੇ ਆ ਕਿ ਸੈਂਕੜਿਆਂ ਤੱਕ ਗਿਣਤੀ ਜਾ ਸਕਦੀ, ਪਰ ਜੇ ਜਿਸ ਹਿਸਾਬ ਨਾਲ ਤੁਸੀਂ ਦੱਸਦੇ ਹਜ਼ਾਰਾਂ ਤੱਕ ਵੀ ਗਿਣਤੀ ਜਾ ਸਕਦੀ ਹੈ।
ਹਾਂ ਹਾਂਜੀ, ਸੈਂਕੜੇ ਤੱਕ ਆਈ
ਹਜ਼ਾਰਾਂ ਤੱਕ ਹੈ ਜੀ ਗਿਣਤੀ ਤਾਂ।
ਹਜ਼ਾਰਾਂ ਤੱਕ ਹੈ,
ਹਾਂਜੀ ਹਾਂਜੀ, ਜਾਲੜੇ ਤੋਂ ਵੀ ਆ ਨੇ, ਜਾਲੜੇ ਤੋਂ ਵੀ ਆਏ ਇੱਕ ਬਹੁਤ
ਮਤਲਬ ਕੋਈ ਪਿੰਡ
ਮਤਲਬ ਰਾਹੋਂ
ਮੈਂਬਰ ਆਏ ਸੀਗੇ।
ਛੱਡਿਆ ਹੀ ਨਹੀਂ।
ਕੋਈ ਪਿੰਡ ਨਹੀਂ ਇਹਨਾਂ ਨੇ ਛੱਡਿਆ।
ਰਾਹੋਂ ਤੋਂ ਗੋਰਖਪੁਰ ਤੋਂ ਸੀਗੀਆਂ ਭਾਜੀ ਦਸ ਕੁ ਜਣੀਆਂ ਜਿੱਦਾਂ, ਉਹ ਵੀ ਵਿਚਾਰੀਆਂ ਮੈਨੂੰ ਸਵੇਰੇ ਫੋਨ ਆਇਆ ਜਿੱਦਾਂ ਆਪਣੀ ਇੱਥੇ ਸ਼ੋਪ ਆ ਭਾਜੀ, ਉਹ ਕਹਿੰਦੇ ਵੀ ਭਾਜੀ ਦੇਖਿਓ ਵੀ ਮਤਲਬ ਹੈਗੀ ਵੀ ਬੰਦ।
ਅੱਛਾ
ਉਹ ਜਦੋਂ ਮੈਂ ਦੇਖਿਆ ਸੀ ਬੰਗਿਆਂ ਤੋਂ ਉੱਥੇ ਗਿਆ ਮੈਂ ਤੇ ਭਾਜੀ ਦੇਖਿਆ ਇੱਥੇ ਤਾਂ ਸਾਰਾ ਕੁਝ ਲਿੱਥਿਆ ਹੀ ਆ ਭਾਜੀ।
ਜੀ ਜੀ ਨਾਲ ਦੀ ਨਾਲ ਜਿਹੜਾ ਲੋਟੂ ਟੋਲਾ, ਉਹਨਾਂ ਦੀ ਤਸਵੀਰ ਜਿਹੜੀ ਆ ਸਕਰੀਨ ਤੇ ਚੱਲ ਰਹੀ ਆ, ਤੁਸੀਂ ਬੰਦੇ ਪਛਾਣ ਲਓ ਜੇਕਰ ਇਹਨਾਂ ਨੂੰ ਕਿਤੇ ਜਾਣਦੇ ਆ, ਜੇ ਤੁਹਾਡੇ ਮਹੱਲੇ 'ਚ ਵੀ ਆ ਕੇ ਅਪਰੋਚ ਕਰਦੇ ਆ, ਬਲਾਚੌਰ ਏਰੀਆ 'ਚ ਕਿਤੇ ਆ ਕੇ ਅਪਰੋਚ ਕਰਦੇ ਆ।
ਇਹਨਾਂ ਦਾ ਨੰਬਰ ਬੋਲਦੇ ਮੋਟਰਸਾਈਕਲ
ਜੀ, ਉਹ ਮੋਟਰਸਾਈਕਲ ਨੰਬਰ ਤੁਸੀਂ ਦੱਸ ਦਿਓ ਕਿੰਨਾ?
ਪੀ ਬੀ ਬੱਤੀ, ਸੌਰੀ ਪੀ ਬੀ ਇਕੱਤੀ ਯੂ ਔਰ ਪੱਚੀ ਬਾਈ ਜੀ। ਇਹ ਇਹਨਾਂ, ਹਾਂਜੀ, ਪੱਚੀ ਬਾਈ ਇਹਨਾਂ ਦਾ ਮੋਟਰਸਾਈਕਲ ਨੰਬਰ ਆ ਜੀ।
ਪੀ ਬੀ ਇਕੱਤੀ ਯੂ, ਠੀਕ ਹੈ ਜੀ।
ਅਤੇ ਆਪਣੇ ਇਹਨਾਂ ਦੀਆਂ ਫੋਟੋਆਂ ਵੀ ਹੈਗੀਆਂ ਆਪਣੇ ਕੋਲ ਸਾਰਾ, ਅਤੇ ਵੀਡੀਓ ਵਗੈਰਾ ਬਣਾਈਆਂ, ਅਤੇ ਘਰ ਦੇ ਕੈਮਰੇ ਵਿੱਚੋਂ ਇਹਨਾਂ ਦੀ ਰਿਕਾਰਡਿੰਗ ਵੀ ਮੇਰੇ ਕੋਲ ਹੈਗੀ ਹੈ ਜੀ।
ਹੂੰ
ਅਤੇ ਦੂਸਰੇ ਨੰਬਰ 'ਤੇ ਨਹੀਂ ਉਹ ਬੰਦੇ ਨਹੀਂ ਛੱਡੇ ਜਿਹੜੇ ਵਿਚਾਰੇ ਕੁਆੜ ਨਹੀਂ ਇਕੱਠਾ ਕਰ ਦਿੰਦੇ ਬੋਤਲਾਂ ਬੁੜੀਆਂ, ਉਹ ਬੰਗਿਆਂ ਤੋਂ ਬਾਰਾਂ ਤੇਰਾਂ ਬੁੜੀਆਂ, ਵੀਹ ਬੁੜੀਆਂ ਸੀਗੀਆਂ, ਅਤੇ ਉਹ ਵਿਚਾਰੀਆਂ ਬੁੜੀਆਂ ਪਿੱਟਦੀਆਂ ਗਈਆਂ ਸਵੇਰੇ ਜੀ।
ਜੀ
ਔਰ ਉਹਨਾਂ ਕੋਲੋਂ ਸਾਢੇ ਬਾਈ ਸੌ ਅਲੱਗ, ਪੰਜ ਸੌ ਰੁਪਈਆ ਐਕਸਟਰਾ ਲਿਆ ਉਹਨਾਂ ਕੋਲੋਂ ਵੀ ਤੁਹਾਡਾ ਸਿਬਲ ਖਰਾਬ ਆ। ਤਕਰੀਬਨ ਮੇਰੇ ਹਿਸਾਬ ਨਾਲ ਵੀ ਇਹ ਜਿਹੜੇ ਗਰੁੱਪ ਲੋਨ ਵਾ, ਇਹ ਨਹੀਂ ਸਾਰੇ ਪੰਜਾਬ ਦਾ ਸਿਬਲ ਹੀ ਖਰਾਬ ਕਰਤਾ ਜੀ। ਸਾਰੇ ਚਿਹਰੇ ਉੱਪਰੋਂ ਹੱਸਦੇ, ਵਿੱਚੋਂ ਰੋਂਦੇ ਹੀ ਹੈ ਜੀ। ਤਕਰੀਬਨ ਘਰ ਦੇ ਸਾਰੇ ਹਾਲਾਤ ਸਾਰਿਆਂ ਦੇ ਇੱਦਾਂ ਦੇ ਹੀ ਹੈ ਜੀ। ਅਤੇ ਸਾਡੀ ਬਸ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਵੀ ਜਿਹੜੇ ਇੱਦਾਂ ਦੇ ਚੋਰ ਬੰਦੇ ਆ, ਜਿਹੜੇ ਘਰ ਜਾ ਕੇ ਜਾ ਕੇ ਨਾ ਮਾਸੂਮੀਅਤ ਜਿਹੜੀ ਲੁੱਟਦੇ ਆ, ਉਹਨਾਂ ਨੂੰ ਛੇਤੀ ਛੇਤੀ ਕਾਬੂ ਕੀਤਾ ਜਾਵੇ, ਕਿਉਂਕਿ ਸਾਡੇ ਕੋਲ ਪੂਰਾ ਰਿਕਾਰਡ ਹੈਗਾ, ਵੀਡੀਓ ਹੈਗੀਆਂ, ਫੋਟੋਆਂ ਹੈਗੀਆਂ, ਔਰ ਉਹਨਾਂ ਦੇ ਮੋਟਰਸਾਈਕਲ ਜਿਹੜੇ ਨੰਬਰ ਹੈਗੇ ਆ, ਫੋਨ ਨੰਬਰ ਉਹਨਾਂ ਦੇ ਸਾਰਿਆਂ ਦੇ ਬੰਦ ਵਾ ਜੀ, ਸਵਿਚ ਆਫ।
ਠੱਗ ਬੰਦੇ ਜਿਹੜੇ,
ਅਤੇ ਇੰਨਾ ਕੁਛ ਹੁੰਦੇ ਹੋਏ ਵੀ ਜੇ ਇਹ ਬੰਦੇ ਨਾ ਕਾਬੂ ਹੋਏ ਫਿਰ ਤਾਂ ਰੱਬ ਰਾਖਾ ਹੀ ਹੈ ਜੀ।
ਦੇਖੋ ਘਰਾਂ ਤੱਕ ਪਹੁੰਚ ਗਏ ਆ ਉਹ, ਕੱਲੇ ਕੱਲੇ ਘਰ ਦੀ ਸਾਰੀ ਸਾਰੀ ਡਿਟੇਲ ਹੈਗੀ ਉਹਨਾਂ ਕੋਲ।
ਹਾਂਜੀ ਹਾਂਜੀ, ਘਰਾਂ ਤੱਕ।
ਜਿਹੜਾ ਇਹ ਡੇਟਾ ਹੈ ਇਹਨੂੰ ਵੀ ਮਿਸਯੂਜ਼ ਕੀਤਾ ਜਾ ਸਕਦਾ। ਕੱਲੇ ਕੱਲੇ ਦਾ ਫੋਨ ਨੰਬਰ, ਕੱਲੇ ਕੱਲੇ ਡਿਟੇਲ, ਕੱਲੇ ਕੱਲੇ ਦੀ ਆਧਾਰ ਕਾਰਡ ਦੀ ਕਾਪੀ ਆ, ਠੀਕ ਹੈ ਨਾ, ਵੋਟਰ ਆਈਡੀ ਵੀ, ਪਤਾ ਨਹੀਂ ਕਿਹੜੇ ਕਿਹੜੇ ਆਈਡੀਆਂ ਲੈ ਕੇ ਤੁਹਾਡੇ
ਰਸੀਦਾਂ ਭਾਜੀ ਦਿੱਤੀਆਂ ਉਹ ਵੀ ਜਾਲੀ ਆ ਰਸੀਦਾਂ ਦੇਖੋ ਉਹਨਾਂ ਦੇ ਕੋਲ, ਫਾਈਲਾਂ ਵੀ ਦਿੱਤੀਆਂ ਉਹਦੇ ਵਿੱਚ ਸਾਰਾ ਕੁਝ ਰਸੀਦਾਂ।
ਉਹ ਵੀ ਜਾਲੀ ਦੋ ਨੰਬਰ ਹੀ ਆ ਜੀ, ਦੋ ਨੰਬਰ ਦੀਆਂ ਰਸੀਦਾਂ ਵੀ ਦਿੱਤੀਆਂ। ਹਾਂਜੀ।
ਆਹ ਫਾਈਲ ਦਿਖਾਓ ਜੀ, ਆਹ ਦੇਖੋ, ਆਹ ਫਾਈਲ ਤਿਆਰ ਕੀਤੀ ਜਾਂਦੀ ਸੀ।
ਆਹ ਦਿਖਾਇਓ ਫਾਈਲ,
ਬਸ ਓਨਲੀ ਆਹ ਫਾਈਲ ਦਿੱਤੀ ਜੀ ਬਸ।
ਆਹ ਰਸੀਦਾਂ ਜੀ ਦੇਖ ਲਓ, ਆਹ ਰਸੀਦਾਂ ਸਾਰੀਆਂ ਜਾਲੀ ਹੈ ਜੀ। ਆਹ ਫਾਈਲਾਂ ਦੇ ਕੇ ਤਾਂ ਭਰੋਸਾ ਦੇ ਦਿੱਤਾ ਉਹਨਾਂ ਨੂੰ ਕਿ ਸਾਡੀ ਬੈਂਕ ਆ ਜੀ,
ਆਹ ਆਪਾਂ ਇੱਕ ਵਾਰੀ ਦਿਖਾ ਦਈਏ ਜੀ। ਆ ਜੀ ਆਸਥਾ ਮਾਈਕਰੋ ਫਾਈਨੈਂਸ ਪ੍ਰਾਈਵੇਟ ਲਿਮਟਿਡ ਹੈ ਜੀ, ਔਰ ਲੋਕਾਂ ਨੂੰ ਕਿਸ ਤਰੀਕੇ ਬੁੱਧੂ ਬਣਾਇਆ ਜਾਂਦਾ। ਦੇਖੋ ਮੋਹਰ ਵੀ ਕਿੰਨੀ ਵਧੀਆ ਤਰੀਕੇ ਤਿਆਰ ਕੀਤੀ ਗਈ ਹੈ ਔਰ ਉਹਦੇ ਉੱਤੇ ਲਿਖਿਆ ਹੈ ਕਰਮੀ ਮਨਗਾਰੀ ਬਾਬਤਪੁਰ ਵਾਰਾਣਸੀ ਉੱਤਰ ਪ੍ਰਦੇਸ਼।
ਹਾਂਜੀ।
ਤੇ ਪੰਜਾਬ 'ਚ ਇਹਨਾਂ ਨੇ ਇਹ ਨਹੀਂ ਦਿਖਾਇਆ ਕਿ ਇਹਨਾਂ ਦੀ ਇਸ ਤੋਂ ਪਹਿਲਾਂ ਕੋਈ ਬ੍ਰਾਂਚ ਹੈਗੀ ਆ ਕਿ ਨਹੀਂ ਆ, ਪਰ ਜਿੱਦਾਂ ਇੱਥੇ ਧੋਖਾ ਧੜੀ ਕਰ ਗਏ ਆ, ਪੰਜਾਬ 'ਚ ਹੋਰ ਕਈ ਥਾਵਾਂ ਤੇ ਜਾਲੀ ਬ੍ਰਾਂਚਾਂ ਖੋਲੂਗੇ। ਤਾਂ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਪੰਜਾਬ 'ਚ ਹੋਰ ਲੋਕਾਂ ਨੂੰ ਇਹ ਲੁੱਟਣ, ਠੱਗੀ ਦਾ ਨਿਸ਼ਾਨਾ ਬਣਾਉਣ, ਇਹਨਾਂ ਨੂੰ ਕਾਬੂ ਕਰਨਾ ਚਾਹੀਦਾ। ਔਰ ਇਹਨਾਂ ਦੀ ਜਿਹੜੀ ਅਮਾਨਤ ਹੈ ਬਾਈ ਬਾਈ ਸੌ ਰੁਪਈਆ, ਸਾਡੇ ਤੁਹਾਡੇ ਵਰਗਾ ਕਈ ਵੇਲੇ ਸੋਚ ਲੈਂਦਾ ਕਿ ਯਾਰ ਬਾਈ ਸੌ ਰੁਪਈਆ ਹੀ ਹੈ, ਲੇਕਿਨ ਜਿਹਨੇ ਕਿਸੇ ਤੋਂ ਮੰਗ ਕੇ ਦਿੱਤੇ ਹੁੰਦੇ ਆ, ਦਿਹਾੜੀ ਭੰਨ ਕੇ ਦਿੱਤੇ ਹੁੰਦੇ ਆ, ਉਹਦੇ ਦਿਲ ਨੂੰ ਪਤਾ ਕਿ ਇਹ ਰਕਮ ਵੀ ਉਹਨਾਂ ਲਈ ਵੱਡੀ ਹੈ। ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਇੱਕ ਕੁੜੀ ਕੱਲ੍ਹ ਆਈ ਸੀ ਇੱਥੇ ਗਰੁੱਪ ਦੇ ਵਿੱਚ, ਉਹ ਕੁੜੀ ਦੀ ਡਾਇਲਸਿਸ ਹੁੰਦੀ ਸੀਗੀ। ਦੇਖੋ, ਉਹ ਸਾਢੇ ਬਾਈ ਸੌ ਰੁਪਈਆ ਦੇ ਕੇ ਗਈ, ਕਿੰਨੀ ਮਜਬੂਰ ਹੋਊਗੀ ਕੁੜੀ ਉਹ।
ਮਰੀਜ਼ ਨੇ ਤਾਂ ਤਾਂ ਦਿੱਤੇ ਹੋਣ ਕਿ ਪੈਸੇ ਜੂਗਾ ਇਲਾਜ ਹੋ ਜੂ,
ਹਾਂ, ਦੇਖੋ ਉਹਨੂੰ ਕਿੰਨੀ ਆਸ ਹੋਊਗੀ ਵੀ ਅੱਜ ਮੈਂ ਖਰੇ ਉਹਨੇ ਮੈਡੀਸਨ ਲੈਣੀ ਹੋਵੇ, ਕੀ ਉਹਦੀ ਘਰ ਦੀ ਪ੍ਰੋਬਲਮ ਹੋਵੇ, ਉਹ ਕੁੜੀ ਵੀ ਸਾਢੇ ਬਾਈ ਸੌ ਰੁਪਈਆ ਜਮ੍ਹਾਂ ਕਰਾ ਕੇ ਗਈ।
ਇਲਾਜ।
ਇਹਨਾਂ ਬੰਦਿਆਂ ਦਾ ਕਿੱਥੋਂ ਭਲਾ ਹੋ ਜਾਊਗਾ ਜੀ?
ਦੇਖੋ ਇਹ ਇਹ ਲੋਕ ਰੱਬ 'ਚ ਨਹੀਂ ਨਾ ਮੰਨਦੇ, ਇਹ ਲੋਕ ਤਾਂ ਸਿਰਫ ਲਾਲਚ ਇਹਨਾਂ ਦੇ ਇੰਨਾ ਵਧਿਆ ਹੁੰਦਾ ਕਿ ਲੋਕਾਂ ਨੂੰ ਠੱਗਣਾ ਕਿਵੇਂ ਆ।
ਨਹੀਂ ਜੀ, ਨਹੀਂ।
ਇਹ ਸਕੈਮ ਹੈ, ਬਹੁਤ ਵੱਡਾ ਸਕੈਮ ਹੈ। ਇੱਕ ਵਾਰੀ ਇੱਕ ਆਪਾਂ ਜਿਹੜੇ ਕੋਠੀ ਦੇ ਓਨਰ ਹੈ ਉਹਨਾਂ ਨਾਲ ਗੱਲਬਾਤ ਕਰਦੇ।
ਹਾਂਜੀ।
ਕਸ਼ਮੀਰ ਜੀ, ਮੈਂ ਦਿਨੇਸ਼ ਸੂਰੀ ਗੱਲ ਕਰ ਰਿਹਾ ਜੀ, ਮੀਡੀਆ ਤੋਂ ਗੱਲ ਕਰ ਰਿਹਾ ਔਰ ਤੁਹਾਡੇ ਨਾਲ ਅਫੀਸ਼ੀਅਲ ਗੱਲ ਕਰ ਰਿਹਾ।
ਮੈਂ ਠੀਕ ਹੈ ਸੂਰੀ ਸਾਹਿਬ, ਮੈਂ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਕਰ ਲੈਣਾ ਗੱਲ ਫਿਰ। ਮੈਂ ਤਾਂ ਕਿਤੇ ਬਾਹਰ ਆ, ਮੈਂ ਆ ਕੇ ਸ਼ਾਮ ਨੂੰ ਕਰਦਾ।
ਨਹੀਂ ਦੇਖੋ, ਇੱਥੇ ਤੁਹਾਡੀ ਕੋਠੀ ਦੇ ਬਾਹਰ ਕਾਫੀ ਸਾਰੇ ਲੋਕ ਇਕੱਠੇ ਹੋਏ ਆ,
ਹਾਂ,
ਉਹ ਜਾਣਨਾ ਚਾਹੁੰਦੇ ਜੀ ਕਿ ਜਿਹਨਾਂ ਨੂੰ ਤੁਸੀਂ ਕੋਠੀ ਕਿਰਾਏ ਤੇ ਦਿੱਤੀ ਸੀਗੀ, ਕਿ ਉਹਨਾਂ ਨਾਲ ਤੁਹਾਡਾ ਕੋਈ ਐਗਰੀਮੈਂਟ ਹੋਇਆ ਸੀ?
ਹਜੇ ਤੱਕ ਕਿਰਾਏ ਤੇ ਦਿੱਤੀ ਨਹੀਂ, ਕਿ ਅੱਜ ਦੇ ਪਹਿਲੀ ਤਰੀਕ ਨੂੰ ਦੇਣੀ ਹੈ। ਹਜੇ ਤੱਕ ਕਿਰਾਏ ਤੇ ਜਿਹੜੀ ਤਿੰਨ ਚਾਰ ਦਿਨ ਵਾਸਤੇ ਸਫਾਈ ਵਾਸਤੇ ਦਿੱਤੀ ਆ।
ਨਹੀਂ, ਪਰ ਤੁਸੀਂ ਵੈਰੀਫਾਈ ਉਹਨਾਂ ਦਾ ਆਧਾਰ ਕਾਰਡ, ਕੋਈ ਕੰਟਰੈਕਟ ਸਾਈਨ ਕੀਤਾ, ਕੋਈ ਐਗਰੀਮੈਂਟ ਕੋਈ ਚੈੱਕ ਕੀਤਾ ਸੀ ਕਿ ਨਹੀਂ ਕੀਤਾ ਸੀ ਜੀ, ਕੋਈ ਆਧਾਰ ਕਾਰਡ ਉਹਨਾਂ ਦਾ?
ਸੂਰੀ ਸਾਹਿਬ, ਗੱਲ ਇਸ ਤਰ੍ਹਾਂ ਸੀਗੀ ਜੀ, ਅਸੀਂ ਨਾ ਅੱਜ ਪਹਿਲੀ ਤਰੀਕ ਸੀ, ਅੱਜ ਤੋਂ ਐਗਰੀਮੈਂਟ ਦੇ ਕੋਠੀ ਕਿਰਾਏ ਤੇ ਦੇਣੀ ਸੀ।
ਹੂੰ ਪਰ
ਉਹ ਕੋਠੀ ਸਿਰਫ ਸਫਾਈ ਕਰਨ ਵਾਸਤੇ ਚਾਰ ਪੰਜ ਦਿਨ ਵਾਸਤੇ ਤੁਹਾਨੂੰ ਸਫਾਈ ਸਫਾਈ ਕਰਨ ਲੈਂਦੇ ਹੋ ਤੇ ਪਹਿਲੀ ਨੂੰ ਐਗਰੀਮੈਂਟ ਅੱਜ ਲਿਖਣਾ ਸੀ ਅਸੀਂ।
ਨਹੀਂ, ਪਰ ਤੁਸੀਂ ਉਹਨਾਂ ਦੀ ਮਾੜੇ ਉਹਨਾਂ ਦੀ ਨੇਚਰ ਚੈੱਕ ਕੀਤੀ ਸੀ ਕਿ ਉਹ ਕਰਨਾ ਕੀ ਚਾਹੁੰਦੇ?
ਉਹ
ਜਿਹੜੇ ਲੋਕ ਆਏ ਆ ਉਹਨਾਂ ਨੇ ਪਿੰਡਾਂ 'ਚ ਜਾ ਕੇ ਕਰਨਾ ਕੀ ਹੈ, ਜਾਂ ਲੋਕਾਂ ਨੂੰ ਪੈਸੇ ਜਿਹੜੇ ਆ ਉਹ ਵਿਆਜੂ ਦੇਣ ਦੀ ਗੱਲ ਕਰਦੇ ਆ?
ਸੂਰੀ ਸਾਹਿਬ, ਉਹ 'ਚ ਗੱਲ ਇਸ ਤਰ੍ਹਾਂ ਆ ਵੀ ਜਿਹੜੀ ਵਿਆਜੂ ਦੇਣ ਦੀ ਗੱਲ ਕਰਦੇ ਨਾ, ਹੁਣ ਉਹ ਕੀ ਪਤਾ ਪਿੰਡਾਂ 'ਚ ਕਿਆ ਕਰਦੇ ਕਿਆ ਨਹੀਂ ਕਰਦੇ। ਸਾਨੂੰ ਤਾਂ ਕਹਿੰਦੇ ਸੀ ਅਸੀਂ ਰੈਂਟ ਦੇ ਉੱਪਰ ਤੁਹਾਡੀ ਜਿਹੜੀ ਕੋਠੀ ਆ ਇਹ ਲੈਣੀ ਆ।
ਹੂੰ ਹੂੰ
ਮੈਂ ਕਿਹਾ ਭਈ ਪਹਿਲਾਂ ਐਗਰੀਮੈਂਟ ਕਰੋ, ਸਾਨੂੰ ਡਾਕੂਮੈਂਟ ਦਿਖਾਓ, ਪਹਿਲਾਂ ਚਾਰ ਪੰਜ ਦਿਨ ਸਾਨੂੰ ਸਫਾਈ ਵਾਸਤੇ ਜਦੋਂ ਪਹਿਲੀ ਤਰੀਕ ਨੂੰ ਅਸੀਂ ਐਗਰੀਮੈਂਟ ਲਿਖਾ ਦਿਆਂਗੇ।
ਹੂੰ
ਵਿੱਚ ਬੰਦਾ ਕੋਈ ਹੋਰ ਆ ਜਿਹੜਾ ਦੁਬਾਰਾ ਸੀ।
ਤੁਸੀਂ ਆਪ ਤੁਸੀਂ ਆਪਣੀ ਪ੍ਰੋਪਰਟੀ, ਮੇਰੀ ਗੱਲ ਸੁਣੋ, ਪ੍ਰਾਪਰਟੀ ਤੁਸੀਂ ਜਦੋਂ ਉਹਨਾਂ ਨੂੰ ਦੇ ਦਿੱਤੀ ਸਫਾਈ ਕਰਨ ਲਈ, ਉਸ ਤੋਂ ਪਹਿਲਾਂ ਉਹਨਾਂ ਦਾ ਆਧਾਰ ਕਾਰਡ, ਕੋਈ ਬੈਕਅਪ ਆਧਾਰ ਕਾਰਡ, ਕੋਈ ਵੈਰੀਫਿਕੇਸ਼ਨ ਕੀਤੀ ਕਿ ਨਹੀਂ ਕੀਤੀ?
ਹਾਂ,
ਬੋਰਡ ਲਾ ਦਿੱਤੇ ਕਹਿੰਦੇ ਤੁਹਾ ਕਹਿੰਦੇ ਬੋ ਕਹਿੰਦੇ ਬੋਰਡ ਲਾ ਦਿੱਤੇ ਉਹਨਾਂ ਨੇ ਤੁਹਾਡੀ ਕੋਠੀ ਤੇ।
ਉਹ ਵੈਰੀਫਿਕੇਸ਼ਨ। ਹਾਂਜੀ ਸੂਰੀ ਸਾਹਿਬ, ਆਹ ਬੋਰਡ ਚਾਰ ਪੰਜ ਤੋਂ ਹੋਏ ਆ ਜਾਂ ਸਫਾਈ ਕਰਨ ਲਈ ਕੋਈ ਬੋਰਡ ਵੀ ਲਾਤੇ ਅੱਜ।
ਫਿਰ ਫਿਰ ਮੇਰੀ ਗੱਲ ਸੁਣੋ ਨਾ ਸਰ, ਬੋਰਡ ਲੱਗ ਗਏ ਆ, ਅਗਲੇ ਤੁਹਾਡੇ ਕੋਠੀ ਨੂੰ ਆਫਿਸ ਬਣਾ ਕੇ ਚਲਾਉਣ ਲੱਗ ਪਏ ਆ, ਤੁਸੀਂ ਉਹਨਾਂ ਨੂੰ ਕਿਉਂ ਜਗ੍ਹਾ ਦੇ ਦਿੱਤੀ?
ਹਾਂ,
ਲੋਕਾਂ ਨੂੰ ਤਾਂ ਉਹਨਾਂ ਨੇ ਬੁੱਧੂ ਬਣਾ ਕੇ ਲੁੱਟ ਲਿਆ ਜੀ ਸਾਰਿਆਂ ਨੂੰ।
ਗੱਲ ਤਾਂ ਪਿੱਛੋਂ ਆਈ ਹੈ ਨਾ, ਸਾਨੂੰ ਵੀ ਤਾਂ ਅੱਜ ਹੀ ਪਤਾ ਲੱਗਾ ਵੀ ਤੁਹਾਡੀ ਕੋਠੀ ਦਾ ਜਿੰਦਾ ਵੀ ਇੱਥੇ ਖੁੱਲਿਆ, ਇੱਥੇ ਛੱਡ ਕੇ ਨੱਠ ਗਏ।
ਨਹੀਂ, ਦੇਖੋ, ਗੱਲ ਉਹੀ ਹੈ ਨਾ, ਹੁਣ ਤੁਹਾਡੀ ਕੋਠੀ ਵਾਲੀ ਜਗ੍ਹਾ ਦੇਖ ਕੇ ਲੋਕਾਂ ਨੂੰ ਲੱਗਿਆ ਕਿ ਇਹਨਾਂ ਦਾ ਆਫਿਸ ਇੱਥੇ ਆ। ਤੁਸੀਂ ਕਹਿੰਦੇ ਤੁਸੀਂ ਕੋਈ ਐਗਰੀਮੈਂਟ ਨਹੀਂ ਕੀਤਾ, ਕੋਈ ਵੈਰੀਫਿਕੇਸ਼ਨ ਨਹੀਂ ਕੀਤੀ।
ਹਾਂ
ਤੁਸੀਂ ਦੇਖਿਆ ਕਿ ਆਰ ਬੀ ਆਈ the guidelines ਦੇ ਅੰਡਰ ਆਉਂਦਾ ਕਿ ਨਹੀਂ ਆਉਂਦਾ, ਐਨ ਬੀ ਐਫ ਐਸ ਦੇ ਅੰਡਰ ਆਉਂਦਾ ਕਿ ਨਹੀਂ ਆਉਂਦਾ?
ਸੂਰੀ ਸਾਹਿਬ, ਇਹਦਾ ਹੁਣ ਦੇਖੋ, ਜੇ ਉਹਨਾਂ ਨੇ ਸਾਨੂੰ ਦੱਸਿਆ, ਅਸੀਂ ਤਾਂ ਸਿਰਫ ਹਜੇ ਐਗਰੀਮੈਂਟ ਕਰਨ ਵਾਲੇ ਸਾਰੇ ਡਾਕੂਮੈਂਟ ਲੈਣ ਵਾਸਤੇ ਅੱਜ।
ਹੁਣ ਹੁਣ ਤੁਹਾਡੇ ਕੋਲ ਕੋਈ ਡਾਕੂਮੈਂਟ ਹੈਗਾ ਜੀ ਕਿ ਨਹੀਂ ਹੈਗਾ? ਕਿਉਂਕਿ ਇਹ ਲੋਕ ਕਿੱਥੇ ਜਾਣ?
ਇਹਨਾਂ ਕੋਲ ਗਰੰਟਡ ਹੈਗਾ ਨਵਾਂ ਸ਼ਹਿਰ ਦਾ ਮੁੰਡਾ,
ਇੱਕ ਮੇਰੇ ਕੋਲ ਉਹਨਾਂ ਨੇ ਦਿੱਤਾ ਹੈ ਉਹ ਪੇਪਰ ਜਿਹਾ, ਉਹ ਮੈਂ ਤੁਹਾਨੂੰ ਦੇ ਦੇਣਾ ਉਹਦੀ ਕਾਪੀ।
ਨਹੀਂ, ਦੇਖੋ, ਤੁਸੀਂ ਉਹ ਪ੍ਰਸ਼ਾਸਨ ਨੂੰ ਦਿਓ, ਕਿਉਂਕਿ ਇਹ ਸਾਰੇ ਜਿਹੜੇ ਲੋ- ਅਹ ਪੀੜਤ ਲੋਕ ਨੇ, ਇਹ ਆਪਣੀ ਕੰਪਲੇਂਟ ਲੈ ਕੇ ਪ੍ਰਸ਼ਾਸਨ ਕੋਲ ਜਾ ਰਹੇ ਆ। ਤੁਸੀਂ ਉਹ ਪੇਪਰ ਪ੍ਰਸ਼ਾਸਨ ਨੂੰ ਦਿਓ, ਜਿਹਨੇ ਵਿੱਚ ਪੈ ਕੇ ਗਰੰਟੀ ਪਵਾਈ ਆ, ਤੁਹਾਡਾ ਸੌਦਾ ਕਰਾਇਆ, ਉਹਦਾ ਨਾਮ ਦੱਸੋ ਤਾਂ ਕਿ ਡਿਟੇਲ ਉਹਨਾਂ ਦੀ ਪਤਾ ਲੱਗੇ ਕਿ ਬੰਦੇ ਕਿੱਥੇ ਦੇ ਆ।
ਹਾਂ ਹੂੰ
ਔਰ ਬੜੀ ਹੈਰਾਨੀ ਵਾਲੀ ਗੱਲ ਹੈ, ਬੜੀ ਮੰਦਭਾਗੀ ਗੱਲ ਹੈ ਕਿ ਤੁਸੀਂ ਉਹਨਾਂ ਤੋਂ ਕੋਈ ਡਾਟਾ ਨਹੀਂ ਲਿਆ, ਕੋਈ ਉਹਨਾਂ ਦਾ ਤੁਸੀਂ ਕਹਿੰਦੇ ਆਧਾਰ ਕਾਰਡ ਨਹੀਂ ਤੁਹਾਡੇ ਕੋਲ ਹੈਗਾ, ਤਾਂ ਇਹ ਬੜੀ ਮੰਦਭਾਗੀ ਗੱਲ ਹੈ। ਕਿੱਥੇ ਬੰਦੇ ਨੂੰ ਲੱਭਣਗੇ ਜਾ ਕੇ?
ਸੂਰੀ ਸਾਹਿਬ, ਬਈ ਮੈਂ ਤੁਹਾਨੂੰ ਮਿਲਣਾ ਕਿ ਜਿਹੜਾ ਹੈਗਾ ਤੁਹਾਨੂੰ ਮੈਂ ਇਹ ਵੀ ਦੱਸ ਦੇਣਾ ਕਿਸ ਬੰਦੇ ਨੇ ਦਵਾਈ ਹੈ।
ਭਾਜੀ ਦੇਖੋ, ਮੈਨੂੰ ਪਰਸਨਲੀ ਮਿਲ ਕੇ ਜੇ ਚੋਰ ਲੱਭਦਾ, ਮੈਨੂੰ ਤੁਸੀਂ ਦੱਸੋ ਤੁਸੀਂ ਕਿੱਥੇ, ਮੈਂ ਆ ਜਾਨਾ।
ਨਹੀਂ, ਮੈਂ ਤਾਂ ਕਿਤੇ ਬਾਹਰ ਆ, ਮੈਂ ਤਾਂ ਹੁਸ਼ਿਆਰਪੁਰੋਂ ਆ ਰਿਹਾ।
ਅੱਬੇ ਜੇ ਮੈਨੂੰ ਮਿਲਣ ਨਾਲ ਤੁਹਾਨੂੰ ਉਹ ਲੋਟੂ ਲੱਭ ਜਾਣੇ ਆ, ਫਿਰ ਮੈਂ ਆ ਜਾਨਾ।
ਨਹੀਂ ਨਹੀਂ, ਦੇਖੋ ਗੱਲ ਪਤਾ ਕੀ ਹੈ, ਜਦ ਕਿਸੇ ਬੰਦੇ ਦਾ ਧੋਖਾ ਹੋਇਆ, ਵੈਸੇ ਤਾਂ ਮਾੜੀ ਗੱਲ ਹੈ ਇਹ, ਧੋਖਾ ਹੋਇਆ, ਇਹ ਜਿਸ ਬੰਦੇ ਦਾ ਧੋਖਾ ਹੋਇਆ ਹੁਣ ਤਾਂ ਰੌਲਾ ਤਾਂ ਪਾਉਣਾ ਹੀ ਆ।
ਦੇਖੋ, ਪਿੱਛੇ ਪਿੱਛੇ ਕਿਤੇ ਨਾ ਕਿਤੇ ਕੜੀ 'ਚ ਤੁਸੀਂ ਵੀ ਜੁੜਦੇ ਆ ਨਾ, ਕਿਉਂਕਿ ਤੁਸੀਂ ਅਣਗਹਿਲੀ ਕੀਤੀ ਹੈ, ਲਾਪਰਵਾਹੀ ਕੀਤੀ ਹੈ। ਹੁਣ ਇਹਨਾਂ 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 ਮਾਯੂਸ ਇਹਨਾਂ ਮਾਯੂਸ ਲੋਕਾਂ ਦੇ ਅੱਗੇ ਚਿਹਰੇ ਤਾਂ ਦੇਖੋ।
ਨਹੀਂ, ਅਸੀਂ ਤਾਂ ਚਲੋ ਹੁਣ ਨਹੀਂ, ਗੱਲ ਤੁਹਾਡੀ ਠੀਕ ਹੈ। ਮੈਨੂੰ ਲੰਗੜੋਏ ਤੋਂ ਵੀ ਫੋਨ ਆਇਆ ਸੀ ਕਿਸੇ ਬੰਦੇ ਦਾ।
ਮੈਂ ਕੋਲੇ ਖੜਾ।
ਤੁਹਾਨੂੰ ਹੱਲੇ ਹੋਰ ਕਈ ਥਾਵਾਂ ਤੋਂ ਫੋਨ ਆਉਣੇ, ਤੁਸੀਂ ਆ ਕੇ ਇਹਨਾਂ ਲੋਕਾਂ ਦੀ ਜਿੰਨੀ ਮਦਦ ਕਰ ਸਕਦੇ ਹੋ ਕਰੋ।
ਉਹ
ਮੇਰੀ ਤੁਹਾਨੂੰ ਇਹ ਐਡਵਾਈਸ ਆ, ਮੇਰੀ ਤੁਹਾਨੂੰ ਇਹ ਸਲਾਹ ਆ,
ਨਹੀਂ ਅੱਜ ਤਾਂ ਵੈਸੇ ਮੈਨੂੰ ਅੱਜ ਹੀ ਪਤਾ ਸੂਰੀ ਸਾਹਿਬ, ਅੱਜ ਹੀ ਪਤਾ ਲੱਗਾ। ਮੈਂ ਇਹਨਾਂ ਨਾਲ ਕੰਟੈਕਟ ਕਰਕੇ ਆਪਾਂ ਦੇਖਦੇ ਹਾਂ, ਪੁਲਿਸ ਰਿਪੋਰਟ ਕਰਵਾਉਂਦੇ ਹਾਂ, ਕੁਝ ਵੀ ਕਰਵਾ ਕੇ ਇਹਨਾਂ ਦਾ।
ਜਿੰਨੀ ਜਲਦੀ ਹੋ ਸਕਦੀ ਤੁਸੀਂ ਪਹੁੰਚੋ, ਇਹਨਾਂ ਦੀ ਮਦਦ ਕਰੋ। ਔਰ ਇੱਥੋਂ ਬਾਕੀ ਜਿਹੜੇ ਪ੍ਰਾਪਰਟੀ ਓਨਰਸ ਨੇ, ਉਹਨਾਂ ਨੂੰ ਵੀ ਸੁਨੇਹਾ ਜਾਂਦਾ ਕਿ ਵਿਦਆਊਟ ਵੈਰੀਫਿਕੇਸ਼ਨ ਤੁਸੀਂ ਕਿਸੇ ਨੂੰ ਵੀ ਆਪਣੀ ਕੋਠੀ, ਆਪਣੀ ਦੁਕਾਨ 'ਚ ਜਗ੍ਹਾ ਨਾ ਦਿਓ
ਬਿਲਕੁਲ ਬਿਲਕੁਲ ਬਿਲਕੁਲ, ਮੈਂ ਇਹਨਾਂ ਨਾਲ ਐਗਰੀ ਆ, ਜਿੱਥੇ ਮੈਨੂੰ ਕਹੋਗੇ ਮੈਂ ਨਾਲ ਵੀ ਤੁਰਾਂਗਾ ਇਹਨਾਂ ਦੇ, ਜਿੰਨੀ ਹੈਲਪ ਹੋਈ ਹੈਲਪ ਵੀ ਕਰਾਉਂਗਾ ਇਹਨਾਂ ਦੀ।
ਜੀ।
ਮੈਂ ਸਿਰਫ ਆ ਕੇ ਨਾ ਫਿਰ ਮੈਂ ਕੰਟੈਕਟ ਕਰਦਾ, ਨੰਬਰ ਮੇਰੇ ਕੋਲ ਆ ਗਏ ਆ ਉਹਨਾਂ ਦੇ, ਉਹਨਾਂ ਜੋ
ਚਲੋ, ਜਿੰਨੀ ਜਲਦੀ ਹੁੰਦੀ ਤੁਸੀਂ ਪਹੁੰਚੋ।
ਠੀਕ ਹੈ ਸਰ।
ਸਾਥੀਓ, ਤੁਸੀਂ ਮਕਾਨ ਮਾਲਕ ਦੀ ਗੱਲਬਾਤ ਸੁਣ ਲਈ, ਉਹਨਾਂ ਨਾਲ ਮੈਂ ਗੱਲਬਾਤ ਕੀਤੀ, ਉਹਨਾਂ ਦਾ ਕੀ ਪੱਖ ਸੀਗਾ। ਹਾਲਾਂਕਿ ਇਹਨਾਂ ਦੇ ਕਹਿਣ ਦੇ ਮੁਤਾਬਕ ਪਹਿਲਾਂ ਇਹਨਾਂ ਨਾਲ ਬਹੁਤੀ ਚੰਗੀ ਤਰੀਕੇ ਗੱਲ ਨਹੀਂ ਸੀ ਕਰ ਰਹੇ, ਪਰ ਹੁਣ ਉਹਨਾਂ ਨੇ ਹਾਮੀ ਭਰੀ ਆ ਕਿ ਮੈਂ ਇਹਨਾਂ ਦਾ ਸਾਥ ਦਊਂਗਾ। ਤੇ ਭਾਜੀ, ਮੈਂ ਦੇਖ ਪਾ ਰਿਹਾ ਇੱਥੇ ਆਫਿਸ ਬਣਾਇਆ, ਇੱਧਰਲੇ ਪਾਸੇ ਵੀ ਇਹਨਾਂ ਨੇ ਇਸ ਤਰੀਕੇ ਕੋਠੀ ਨੂੰ ਪ੍ਰੈਜ਼ੈਂਟ ਕੀਤਾ ਕਿ ਜਿਹੜਾ ਬੰਦਾ ਪਹਿਲੀ ਵਾਰ ਆਉਂਦਾ ਉਹਨੂੰ ਇੰਪ੍ਰੈਸ਼ਨ ਪਵੇ ਕਿ ਹਾਂ ਯਾਰ, ਦਫ਼ਤਰ ਹੀ ਖੁੱਲ੍ਹਿਆ ਕੋਠੀ 'ਚ। ਹੁਣ ਇਹ ਤਾਂ ਫਰੋਡ ਕਰ ਗਏ, ਠੱਗੀ ਕਰ ਗਏ, ਤੁਸੀਂ ਅਗਲਾ ਕਦਮ ਕੀ ਚੱਕਣ ਜਾ ਰਹੇ ਹੋ?
ਹੁਣ ਸਰ ਸਾਰਿਆਂ ਨੇ ਸਲਾਹ ਕੀਤੀ ਹੈ ਵੀ ਅਸੀਂ ਸਵੇਰੇ ਇੱਕ ਐਪਲੀਕੇਸ਼ਨ ਮਾਨਯੋਗ ਐਸ ਐਸ ਪੀ ਸਾਹਿਬ ਉਹਨਾਂ ਦੇ ਦਫ਼ਤਰ ਸਾਰੇ ਇਕੱਠੇ ਹੋ ਕੇ ਜਾਵਾਂਗੇ ਜੀ, ਅਤੇ ਉਹਨਾਂ ਨੂੰ ਆਪਾਂ ਬੇਨਤੀ ਕਰਾਂਗੇ ਵੀ ਜਿਹੜੇ ਇਹ ਸਾਡੇ ਘੱਟੋ ਘੱਟ ਨਹੀਂ ਹਜ਼ਾਰ ਬੰਦੇ ਨਾਲ ਫਰੋਡ ਹੋਇਆ।
ਅੱਛਾ, ਬੰਦੇ ਹੋਰ ਆਈ ਜਾਂਦੇ ਆ।
ਹਾਂਜੀ ਹਾਂਜੀ, ਆਉਂਦੇ ਆ ਜੀ।
ਹਾਂਜੀ ਹਾਂਜੀ ਆਈ ਜਾਂਦੇ ਆ ਜੀ, ਆਈ ਜਾਂਦੇ, ਸੈਲੇ ਤੋਂ ਵੀ ਆ ਕੇ ਗਏ ਸਵੇਰੇ। ਅਤੇ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਉਹਨਾਂ ਨੂੰ ਵੀ ਬੇਨਤੀ ਹੈ ਵੀ ਇਹ ਜਿਹੜੇ ਫਰੋਡ ਬੰਦੇ ਆ ਅਤੇ ਇਹਨਾਂ ਨੂੰ ਜਿਹੜੀ ਨੱਥ ਪਾਈ ਜਾਵੇ ਫੜ ਕੇ।
ਘੱਟੋ ਘੱਟ ਹਜ਼ਾਰ ਕੁ ਬੰਦੇ ਦੀ
ਟੋਟਲ ਹੋਣਾ ਜੀ ਇੰਨਾ ਕੁ,
ਹੁਣ ਹੈਗੇ ਆ ਜੀ ਹਜ਼ਾਰ।
ਕਿੰਨਾ ਕੁ ਹੋਊਗਾ?
ਕਿਉਂਕਿ ਸਵੇਰ ਤੱਕ ਚਾਰ ਪੰਜ ਸੌ ਬੰਦਾ ਤਾਂ ਆ ਕੇ ਮੁੜ ਗਿਆ ਜੀ।
ਟੋਟਲ ਕਿੰਨਾ ਕੁ ਹੋਊਗਾ?
ਤਕਰੀਬਨ ਹਜ਼ਾਰ ਬੰਦਾ ਹੈਗਾ ਜੀ।
ਹਜ਼ਾਰ ਬੰਦੇ ਠੱਗੀ ਹੋ ਗਈ।
ਹਜ਼ਾਰ ਬੰਦਾ, ਹਾਂਜੀ ਹਾਂਜੀ, ਕਿਉਂਕਿ ਹਜ਼ਾਰ ਬੰਦੇ ਨਾਲ ਫਰੋਡ ਹੋਇਆ।
ਹਾਂਜੀ ਹਾਂਜੀ।
ਤੇ ਬਾਕੀ ਆਹ ਦੇਖੋ ਮੀਂਹ ਪੈਂਦੇ ਦੇ ਵਿੱਚ ਵੀ ਆਹ ਦਿਖਾ ਦਿਓ ਜੀ, ਮੀਂਹ ਪੈਂਦੇ ਦੇ ਵਿੱਚ ਵੀ ਲੋਕੀ ਆ ਰਹੇ ਆ ਜੀ ਦੇਖੋ। ਤੇ ਅਸੀਂ ਮਾਨਯੋਗ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਫਰੋਡ ਬੰਦੇ ਆ ਜੀ, ਇਹਨਾਂ ਨੂੰ ਫੜ ਕੇ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਦਿੱਤਾ ਜਾਵੇ ਜੀ, ਤਾਂ ਜੋ ਕਿਸੇ ਗਰੀਬ ਬੰਦੇ ਨਾਲ ਹੋਰ ਨਾ ਵੀ ਨਾ ਇਹ ਧੋਖਾ ਨਾ ਕਰ ਸਕਣ।
ਤਾਂ ਜੋ ਕਿਸੇ ਹੋਰ ਨੂੰ ਵੀ।
ਦੇਖੋ ਘਰਾਂ ਦੇ ਵਿੱਚ ਜਾ ਕੇ ਇੰਨੇ ਮਿੱਠੇ ਪਿਆਰੇ ਹੋ ਕੇ ਇਹਨਾਂ ਸਾਰੇ ਮਾਸੂਮ ਚਿਹਰਿਆਂ ਕੋਲ ਪੈਸੇ ਲੈ ਗਏ ਜੀ। ਔਰ ਇਹ ਨਹੀਂ ਇਹਨਾਂ, ਹਾਂਜੀ ਹਾਂਜੀ,
ਅੱਛਾ, ਸਾਰੇ ਦੇ ਘਰ ਚਾਹ ਪਾਣੀ ਵੀ ਪੀਤਾ ਹੋਣਾ ਇਹਨਾਂ ਦੇ। ਇਹਨਾਂ ਚੋਰਾਂ ਨੂੰ ਸ਼ੂਗਰ ਵੀ ਨਹੀਂ ਹੁੰਦੀ,
ਸ਼ੂਗਰ ਨਹੀਂ ਜੀ ਹੁੰਦੀ, ਇਹ ਬਣਸੂ ਕਰੇਲੇ ਖਾਂਦੇ ਜੀ।
ਇਹ ਇਹਨਾਂ ਦੇ ਕੀੜੇ ਨਹੀਂ ਪੈਂਦੇ ਹੈ।
ਮੰਨ ਲਓ ਅੱਜ ਇਹਨਾਂ ਨੂੰ ਆਸ ਦਿੱਤੀ ਸੀ, ਅੱਜ ਪੈਸੇ ਇਹਨਾਂ ਦੇ ਅਕਾਊਂਟ 'ਚ ਪੈਣੇ ਆ।
ਅੱਜ ਦੀ ਅੱਜ ਦਾ ਵਾਅਦਾ ਕੀਤਾ ਸੀਗਾ
ਅੱਜ ਦਾ ਵਾਅਦਾ ਸਾਰਿਆਂ ਨੂੰ ਕੀਤਾ ਸੀ ਵੀ ਤੁਹਾਡੇ ਖਾਤਿਆਂ 'ਚ ਪੈਸੇ ਆ ਜੂਗੇ, ਪਰ ਜਦੋਂ।
ਪਰ ਇੱਕ ਇੱਕ ਗੱਲ ਮੈਨੂੰ ਭਾਜੀ ਸਮਝਾਓ, ਜਦੋਂ ਇਹਨਾਂ ਨੇ ਬਾਈ ਸੌ ਰੁਪਏ ਦੀ ਰਸੀਦ ਕੈਸ਼ ਕਟਾਈ ਹੈ, ਇਹਨਾਂ ਚੋਂ ਕਿਸ ਨੇ ਸਵਾਲ ਨਹੀਂ ਕੀਤਾ ਕਿ ਅਸੀਂ ਤੁਹਾਨੂੰ ਚੈੱਕ ਦਿੰਨੇ ਆ ਜਾਂ ਅਕਾਊਂਟ ਚ ਲਓ?
ਨਹੀਂ ਸਰ, ਗੂਗਲ ਪੇ ਕੀਤੀ ਹੈ ਨਾ, ਗੂਗਲ ਪੇ ਕਰ ਦਿੰਦੇ ਆ, ਕਹਿੰਦੇ ਨਹੀਂ।
ਸਰ, ਇਹ ਨਹੀਂ ਕੀਤੀ ਸੀ ਗੱਲ,
ਹਾਂਜੀ, ਕਹਿੰਦੇ ਗੂਗਲ ਪੇ ਨਹੀਂ ਹੋਣੇ ਹੈਗੇ।
ਗੂਗਲ ਪੇ ਨਹੀਂ ਹੋਣੀ ਕਹਿੰਦੇ
ਫਿਰ ਜਦ ਉਹਨੇ ਗੂਗਲ ਪੇ ਦੀ ਗੱਲ ਕੀਤੀ, ਤੁਹਾਡੇ ਮਨ 'ਚ ਸ਼ੰਕਾ ਨਹੀਂ ਆਈ ਕਿ ਯਾਰ ਗੂਗਲ ਪੇ ਕਿਉਂ ਨਹੀਂ ਲੈ ਰਹੇ?
ਨਹੀਂ, ਕਹਿੰਦੇ ਕੈਸ਼ ਹੀ ਲੈਣੇ ਆ, ਕਹਿੰਦੇ ਕੈਸ਼ ਹੀ।
ਸਰ, ਜਿਹੜੀ ਮਜਬੂਰੀ ਕਿਸੇ ਦੀ ਮਜਬੂਰੀ ਨਾ, ਉਹ ਉਹਦਾ ਉਹਨਾਂ ਇਹਨਾਂ ਨੇ ਇਹ ਗੱਲ ਕੀਤੀ ਸੀ ਵੀ ਜਿਹੜਾ ਬਾਈ ਸੌ ਤੁਸੀਂ ਕੈਸ਼ ਦੇ ਰਹੇ, ਤੁਹਾਨੂੰ ਪ੍ਰੋਪਰ ਪੂਰਾ ਪੰਜਾਹ ਹਜ਼ਾਰ ਹੀ ਤੁਹਾਡੇ ਅਕਾਊਂਟ 'ਚ ਪਾਵਾਂਗੇ, ਉਹਦੇ ਵਿੱਚੋਂ ਕਟੌਤੀ ਨਹੀਂ ਹੋਵੇਗੀ, ਕਿਉਂਕਿ ਘਰਾਂ ਦੀਆਂ ਕਈਆਂ ਦੀਆਂ ਮਜਬੂਰੀਆਂ ਐਸੀਆਂ ਤੇ ਕੁਛ ਬੰਦੇ ਇੱਦਾਂ ਦੇ ਜਿਹਨੀ ਸਾਢੇ ਬਾਈ ਸੌ ਵੀ ਕਿਸੇ ਕੋਲ ਫੜ ਕੇ ਦਿੱਤੇ ਆ ਜੀ।
ਚਲੋ ਚਲੋ, ਮੈਂ ਸਮਝ ਗਿਆ ਜੀ।
ਹਾਂਜੀ।
ਮਜਬੂਰੀ ਔਰ ਮਾਸੂਮ ਲੋਕ ਨੇ, ਪਰ ਮਾਯੂਸੀ ਇਹਨਾਂ ਦੇ ਪੱਲੇ ਹੈ। ਔਰ ਹੁਣ ਪ੍ਰਸ਼ਾਸਨ ਨੂੰ, ਮਾਣਯੋਗ ਐਸਐਸਪੀ ਸਾਹਿਬ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਹੈ ਕਿ ਇਹ ਤਾਂ ਕੁਝ ਲੋਕ ਨੇ, ਇਹਨਾਂ ਦੇ ਚਿਹਰੇ ਆ ਜਿਹੜੇ ਚਿਹਰੇ ਆ ਨਾ, ਇਹਦੇ ਪਿੱਛੇ ਜਿਹੜੀ ਮਾਯੂਸੀ ਹੈ, ਜਿਹੜਾ ਦਰਦ ਆ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਇਹ ਤਾਂ ਕੁਝ ਲੋਕ ਨੇ ਔਰ ਪਤਾ ਨਹੀਂ ਪਿੱਛੇ ਕਿੰਨੇ ਲੋਕ ਹੋਣੇ ਨੇ, ਸੈਂਕੜੇ ਹਜ਼ਾਰਾਂ ਲੋਕ ਵੀ ਹੋ ਸਕਦੇ ਆ। ਜੇ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਗਿਣਤੀ ਹੋਰ ਵੱਧ ਜਾਣੀ ਆ। ਸੋ ਇਹ ਜਿਹੜੇ ਠੱਗ ਇੱਥੇ ਆਏ ਸੀਗੇ, ਨਵਾਂ ਸ਼ਹਿਰ 'ਚ ਆਏ ਸੀਗੇ, ਬਰਨਾਲਾ ਰੋਡ ਤੇ ਆਏ ਸੀਗੇ, ਇਹ ਪੰਜਾਬ 'ਚ ਕਿਤੇ ਹੋਰ ਜਾ ਕੇ ਕਿਸ ਨੂੰ ਠੱਗੀ ਨਾ ਦਾ ਸ਼ਿਕਾਰ ਨਾ ਬਣਾਉਣ, ਪੂਰੇ ਭਾਰਤ 'ਚ ਕਿਸੇ ਨਾਲ ਠੱਗੀ ਨਾ ਕਰਨ। ਇਹਨਾਂ ਨੂੰ ਨਕੇਲ ਪਾਣੀ ਬਹੁਤ ਜ਼ਰੂਰੀ ਹੈ। ਇਹਨਾਂ ਕੋਲ ਸਾਰਾ ਡਾਟਾ ਹੈਗਾ, ਸਾਰਿਆਂ ਕੋਲ ਤਸਵੀਰਾਂ ਵੀ ਹੈਗੀਆਂ ਆ, ਵੀਡੀਓ ਰਿਕਾਰਡਿੰਗ ਵੀ ਹੈਗੀ ਆ, ਆਡੀਓ ਰਿਕਾਰਡਿੰਗ ਵੀ ਹੈਗੀ ਆ, ਈਚ ਐਂਡ ਐਵਰੀਥਿੰਗ ਹੈ। ਇਹ ਤੁਹਾਡੇ ਨਾਲ ਪੂਰਾ ਕੋਆਪਰੇਟ ਕਰਨਗੇ, ਪੂਰਾ ਸਹਿਯੋਗ ਦੇਣਗੇ, ਪਰ ਜ਼ਰੂਰਤ ਹੈ ਕਿ ਪ੍ਰਸ਼ਾਸਨ ਸਹਿਯੋਗ ਦੇਵੇ। ਪ੍ਰਸ਼ਾਸਨ ਚਾਹਵੇ ਤਾਂ, ਸਰਕਾਰ ਚਾਹਵੇ ਤਾਂ ਮਿੱਟੀ 'ਚੋਂ ਵੀ ਮੱਛੀ ਫੜ ਸਕਦੀ ਹੈ। ਪਾਣੀ 'ਚੋਂ ਮੱਛੀ ਫੜਨੀ ਅਲੱਗ ਗੱਲ ਹੈ, ਮਿੱਟੀ 'ਚੋਂ ਮੱਛੀ ਫੜੀ ਜਾ ਸਕਦੀ ਹੈ। ਕਹਿੰਦੇ ਕਿ ਥੋੜ੍ਹੇ ਦਿਨ ਪਹਿਲਾਂ ਪਤਾ ਨਹੀਂ ਕੋਈ ਸਾਬਕਾ ਕੋਈ ਵੱਡਾ ਅਫਸਰ ਸੀ, ਉਹਦਾ ਝੋਟਾ ਗਵਾਚ ਗਿਆ, ਉਹ ਮਤਲਬ ਬਾਰਾਂ ਤੇਰਾਂ ਘੰਟੇ 'ਚ ਫੜ ਹੋ ਗਿਆ। ਤਾਂ ਆਹ ਲੋਕਾਂ ਦੀ ਵੀ ਤੇ ਝੋਟੇ ਵਰਗੀ ਕਮਾਈ ਸੀਗੀ ਨਾ, ਜਾਂ ਇਹਨਾਂ ਨੂੰ ਆਸ ਦਿੱਤੀ ਸੀਗੀ, ਉਹ ਵੀ ਫੜ ਹੋਣਾ ਚਾਹੀਦਾ। ਜੇ ਚਾਹਣ ਤਾਂ ਬਹੁਤ ਕੁਝ ਹੋ ਸਕਦਾ। ਜੇ ਤੁਸੀਂ ਚਾਹੋ ਤਾਂ ਅਗਲੇ ਜਿਹੜੇ ਲੋਕ ਉਹਨਾਂ ਨੇ ਟਾਰਗੇਟ ਤੇ ਰੱਖੇ ਹੋਏ ਆ, ਉਹਨਾਂ ਨੂੰ ਬਚਾਇਆ ਜਾ ਸਕਦਾ, ਪਰ ਗੱਲ ਨੀਤ ਤੇ ਆ ਕੇ ਖੜਦੀ ਹੈ। ਔਰ ਉਮੀਦ ਕਰਦੇ ਤੁਸੀਂ ਇਹਨਾਂ ਨਾਲ ਇਨਸਾਫ ਕਰੋਗੇ। ਬਹੁਤ ਬਹੁਤ ਸ਼ੁਕਰੀਆ।